ਕਹਿੰਦੇ ਬੀਜੇਪੀ ਸਨਾਤਨ ਵਿਰੋਧੀ ਹੈ, ਬੀਜੇਪੀ ਹਿੰਦੂ ਵਿਰੋਧੀ ਹੈ, ਬੀਜੇਪੀ ਬ੍ਰਾਹਮਣ ਵਿਰੋਧੀ ਹੈ। ਹਿੰਦੂਆਂ ਦੀ ਗੱਲ ਕਰਕੇ ਕੇਂਦਰ ਦੀ ਸੱਤਾ ਤੇ ਬਿਰਾਜਮਾਨ ਬੀਜੇਪੀ ਤੇ ਅਗਰ ਇਹ ਸਵਾਲ ਖੜਾ ਹੋ ਜਾਂਦਾ ਹੈ ਕਿ ਉਹ ਸਨਾਤਨ ਵਿਰੋਧੀ ਹੈ, ਕੀ ਬੀਜੇਪੀ ਦੁਬਾਰਾ ਸੱਤਾ ਤੇ ਆ ਸਕਦੀ ਹੈ?
ਪਹਿਲੀ ਗੱਲ ਤਾਂ ਉਹਨਾਂ ਨੇ ਬੀਜੇਪੀ ਵਾਸਤੇ ਨਹੀਂ ਕਿਹਾ ਕਿ ਉਹ ਸਨਾਤਨ ਵਿਰੋਧੀ ਹੈ, ਉਹ ਰੈਗੂਲਰ ਜਿਹੜਾ ਟਾਰਗੇਟ ਹੈ ਉਹ ਯੂਪੀ ਦੇ ਮੁੱਖ ਮੰਤਰੀ ਨੂੰ ਕਰ ਰਹੇ ਨੇ। ਅੱਜ ਸ਼ੰਕਰਾਚਾਰਿਆ ਜੀ ਜਿਹੜੇ ਵੀ ਇਲਜ਼ਾਮ ਲਾ ਰਹੇ ਨੇ, ਉਹ ਉਸੇ ਬੀਜੇਪੀ ਦੇ ਡਿਪਟੀ ਸੀਐਮ ਨੂੰ ਕਹਿ ਰਹੇ ਨੇ ਇਹ ਸੀਐਮ ਬਣਨ ਲਾਇਕ ਹੈ। ਤਾਂ ਫਿਰ ਇਹ ਤੋਂ ਕਲੀਅਰ ਹੋ ਗਿਆ ਨਾ ਕਿ ਉਹ ਬੀਜੇਪੀ ਦੇ ਖਿਲਾਫ ਨਹੀਂ ਬੋਲ ਰਹੇ, ਉਹ ਬੋਲ ਰਹੇ ਹੈ ਪਾਰਟਿਕੂਲਰਲੀ ਯੋਗੀ ਆਦਿੱਤਿਆਨਾਥ ਜੀ ਦੇ ਖਿਲਾਫ। ਉਹਨਾਂ ਨੂੰ ਤਕਲੀਫ ਹੈ ਕਿ ਵੀ ਉਹਨਾਂ ਦੇ ਸ਼ਿਸ਼ਿਆਂ ਦੀ ਚੋਟੀ ਖਿੱਚ ਕੇ ਉਹਨਾਂ ਨੂੰ ਘਸੀਟਿਆ ਗਿਆ, ਮਾਰਿਆ ਗਿਆ। ਕਿਸੇ ਦਾ ਵੀ ਰਾਜ ਹੋਵੇ, ਉਹਦੇ 'ਚ ਬ੍ਰਾਹਮਣਾਂ ਦੀ ਚੋਟੀਆਂ ਨੂੰ ਫੜ ਕੇ, ਸ਼ਿਖਾਵਾਂ ਨੂੰ ਫੜ ਕੇ ਜਿਹੜਾ ਉਹਨਾਂ ਨੇ ਘਸੀਟਿਆ, ਇਹ ਕਿਤੇ ਵੀ ਨਹੀਂ ਹੋਣਾ ਚਾਹੀਦਾ। ਉਹਨਾਂ ਦੀ ਇੱਛਾ ਸੀਗੀ ਵੀ ਮੈਂ ਨਹਾਉਣਾ ਚਾਹੁੰਦਾ ਤੇ ਮੈਂ ਪੈਦਲ ਨਹੀਂ ਚੱਲਣਾ, ਮੈਂ ਪਾਲਕੀ ਤੇ ਬਹਿ ਕੇ ਨਹਾਉਣਾ ਚਾਹੁੰਦਾ, ਪਰ ਉਹਨਾਂ ਨੂੰ ਟਾਈਮ ਦਿੱਤਾ ਗਿਆ ਵੀ ਥੋੜਾ ਜਿਹਾ ਸਾਡੇ ਇੱਥੇ ਰਸ਼ ਘੱਟ ਹੋ ਜਾਵੇ, ਕੋਈ ਥੋੜਾ ਰਸਤਾ ਬਣ ਜਾਵੇ। ਉਹ ਉਸ ਰਸਤੇ ਤੇ ਗਏ ਜਿਹੜਾ ਰਸਤਾ ਬਿਲਕੁਲ ਕਮਜ਼ੋਰ ਸੀਗਾ, ਕੱਚਾ ਸੀਗਾ, ਜਿਹਦੇ 'ਚ ਜਾਣਾ ਨਹੀਂ ਚਾਹੀਦਾ ਸੀ, ਜਾਣ ਕਰਕੇ ਗਏ। ਸ਼ੰਕਰਾਚਾਰਿਆ ਜੀ ਅਸਮਿਤਾ ਇਹ ਕਰ ਰਹੇ ਨੇ ਕਿ ਮੈਂ ਆਪਣੇ ਰਥ ਤੇ ਬਹਿ ਕੇ ਮੈਂ ਇਸ਼ਨਾਨ ਕਰਨਾ ਸੀਗਾ।
ਫਿਰ ਕੀ ਹੋਏਗਾ ਅਗਰ ਸਾਧੂ ਰਥ ਤੇ ਜਾਣਾ ਚਾਹੁੰਦਾ?
ਮੀਡੀਆ ਦੀ ਵੀਡੀਓਜ਼ ਦੇਖੋ ਤੁਸੀਂ, ਪ੍ਰਸ਼ਾਸਨ ਬਾਰ-ਬਾਰ ਉਹਨਾਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਵੀ
ਪ੍ਰਸ਼ਾਸਨ ਤਾਂ ਡੰਡੇ ਵੀ ਵਰ੍ਹਾ ਰਿਹਾ। ਅਗਰ ਕਿਸੇ ਪੰਡਤਾਂ ਨੂੰ ਮਿੱਤਲ ਸਾਹਿਬ ਚੋਟੀ ਤੋਂ ਬੋਦੀ ਤੋਂ ਫੜ ਕੇ ਘਸੀਟਿਆ ਕੁੱਟਿਆ ਜਾਵੇ ਤਾਂ ਇਹ ਪੋਸਿਬਿਲਿਟੀ ਕਿਵੇਂ ਹੈ?
ਗਲਤ ਹੈ ਇਹ, ਇਹਦੀ ਪੈਰਵੀ ਤਾਂ ਮੈਂ ਵੀ ਨਹੀਂ ਕਰਦਾ। ਨਹੀਂ, ਇਹ ਪੈਰਵੀ ਮੈਂ ਵੀ ਨਹੀਂ ਕਰਦਾ।
ਪਰ ਯੋਗੀ ਆਦਿੱਤਿਆਨਾਥ ਨੂੰ ਬੋਲਣ ਦੀ ਲੋੜ ਕੀ ਹੈ ਜਦੋਂ ਘਨਈਆ ਮਿੱਤਲ ਹੋਣੀ ਬੈਟਿੰਗ ਕਰ ਤਾਂ ਰਹੇ ਨੇ?
ਨਹੀਂ, ਮੈਂ ਕੋਈ ਬੈਟਿੰਗ ਮੈਂ ਬੈਟਿੰਗ ਕਰ ਰਿਹਾ ਸ਼ੰਕਰਾਚਾਰਿਆ ਜੀ ਦਾ ਜਿਹੜਾ ਬਿਆਨ ਆਇਆ ਹੈ, ਜਿਹੜੇ ਯੋਗੀ ਜੀ ਨੂੰ ਔਰੰਗਜ਼ੇਬ ਕਹਿ ਰਹੇ ਨੇ।
ਉਹ ਤਾਂ ਪਹਿਲੇ ਦਿਨ ਹੀ ਤੁਸੀਂ ਇਸ਼ਨਾਨ ਕਰਾ ਦੇਣਾ ਚਾਹੀਦਾ ਸੀਗਾ, ਇੰਨੀ ਗੱਲ ਹੀ ਨਹੀਂ ਬਣਨੀ ਸੀਗੀ।
ਪ੍ਰਸ਼ਾਸਨ ਤਾਂ ਕਰਵਾ ਹੀ ਰਿਹਾ ਸੀ। ਕਲੇਸ਼ ਕਿਉਂ ਹੋਇਆ? ਕਲੇਸ਼ ਇਸ ਕਰਕੇ ਹੋਇਆ ਕਿ ਬਈ ਰੱਥ ਦੇ ਨਾਲ ਜਾਵਾਂਗੇ, ਜਿਹੜੀ ਪਬਲਿਕ ਉੱਥੇ ਲੱਖਾਂ ਲੋਕੀ ਆਏ ਹੋਏ ਨੇ, ਜੇ ਭਗਦੜ ਮੱਚ ਜਾਂਦੀ ਫਿਰ ਕੌਣ ਜ਼ਿੰਮੇਵਾਰ?
ਯੂਪੀ ਬੀਜੇਪੀ ਹੋ ਗਈ, ਦੇਸ਼ ਦੇ ਸੈਂਟਰ ਤੋਂ ਉਹ ਵੀ ਜਾਂ ਸੰਘ ਹੋ ਗਿਆ। ਯੋਗੀ ਆਦਿੱਤਿਆਨਾਥ ਦੇ ਲਈ ਖੁੱਲ ਕੇ ਕਿਸੇ ਨੇ ਸਵਾਮੀ ਸ਼ੰਕਰਾਚਾਰਿਆ ਜੀ ਦੇ ਮੁੱਦੇ ਤੇ ਖੁੱਲ ਕੇ ਯੋਗੀ ਜੀ ਦਾ ਸਮਰਥਨ ਨਹੀਂ ਕੀਤਾ।
ਇਹ ਬੀਜੇਪੀ ਦਾ ਸਵਾਲ ਨਹੀਂ ਹੈ ਨਾ ਭਾਜੀ, ਇਹ ਸਵਾਲ ਯੋਗੀ ਜੀ ਤੇ ਅਵਿਮੁਕਤੇਸ਼ਵਰਾਨੰਦ ਜੀ ਦਾ, ਜਿਹੜਾ ਅਵਿਮੁਕਤੇਸ਼ਵਰਾਨੰਦ ਜੀ ਦੀ ਲੜਾਈ ਹੈ ਪ੍ਰਸ਼ਾਸਨ ਨਾਲ, ਪਰ ਉਹ ਜੋੜ ਰਹੇ ਨੇ ਯੋਗੀ ਜੀ ਨਾਲ।
ਹੂੰ ਉਹ ਕਹਿੰਦੇ ਮੈਂ ਯੋਗੀ ਨੂੰ ਸੰਤ ਨਹੀਂ ਮੰਨਦਾ, ਠੀਕ ਹੈ।
ਫਿਰ ਦੱਸੋ ਉਹਨਾਂ ਦੀ ਪਰਸਨਲ ਵਿਊ ਹੈ,
ਉਹ ਕਹਿੰਦੇ ਯੋਗੀ ਬਾਬਰ ਤੇ ਔਰੰਗਜ਼ੇਬ ਦੇ ਬਰਾਬਰ ਨੇ, ਉਹ ਸਨਾਤਨ ਵਿਰੋਧੀ ਨੇ, ਹਿੰਦੂ ਵਿਰੋਧੀ ਨੇ ਤੇ ਬ੍ਰਾਹਮਣ।
ਇਹ ਵੀ ਉਹਨਾਂ ਦਾ ਪਰਸਨਲ ਵਿਊ ਹੈ, ਇਹ ਵੀ ਉਹਨਾਂ ਦਾ ਪਰਸਨਲ।
ਦੇਖੋ, ਠਾਕੁਰ ਤੇ ਬ੍ਰਾਹਮਣ ਦੀ ਰਾਜਨੀਤੀ ਯੂਪੀ ਦੇ ਵਿੱਚ ਹੋ ਰਹੀ ਹੈ, ਤੁਸੀਂ ਮੰਨਦੇ ਹੋ? ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਆ ਗਗਨ ਸ਼ੁਕਲਾ। ਦੇਸ਼ ਦੇ ਸਿੰਘਾਸਨ ਤੇ ਬਿਰਾਜਮਾਨ ਬੀਜੇਪੀ, ਜੋ ਕਿ ਹਿੰਦੂਆਂ ਦੀ ਗੱਲ ਕਰਦੀ ਹੈ, ਜੋ ਕਿ ਸਨਾਤਨ ਦੀ ਗੱਲ ਕਰਦੀ ਹੈ, ਤੇ ਉਸ ਤੇ ਹੁਣ ਬਹੁਤ ਵੱਡੇ ਸਵਾਲ ਖੜੇ ਹੋਣ ਲੱਗ ਗਏ ਨੇ। ਸਵਾਲ ਖੜੇ ਹੋਏ ਨੇ ਦੇਸ਼ ਦੇ ਸਭ ਤੋਂ ਵੱਡੇ ਰਾਜ ਉੱਤਰ ਪ੍ਰਦੇਸ਼ ਤੋਂ, ਜਿੱਥੋਂ ਇੱਕ ਸਾਧੂ ਮਹਾਤਮਾ, ਇੱਕ ਯੋਗੀ ਮੁੱਖ ਮੰਤਰੀ ਨੇ, ਤੇ ਸਵਾਲ ਵੀ ਖੜੇ ਕੀਤੇ ਨੇ ਇੱਕ ਸ਼ੰਕਰਾਚਾਰਿਆ ਵੱਲੋਂ। ਇਹ ਪੂਰੀ ਘਟਨਾਕ੍ਰਮ ਕੀ ਹੈ, ਇਹ ਕਿਸ ਤਰ੍ਹਾਂ ਇਹ ਸਵਾਲ ਖੜੇ ਹੋਏ ਨੇ? ਸਵਾਲ ਇੰਨੇ ਵੱਡੇ ਨੇ ਕਿ ਬੀਜੇਪੀ ਸਨਾਤਨ ਵਿਰੋਧੀ ਹੈ, ਕੀ ਬੀਜੇਪੀ ਹਿੰਦੂ ਵਿਰੋਧੀ ਹੈ, ਕੀ ਬੀਜੇਪੀ ਬ੍ਰਾਹਮਣ ਵਿਰੋਧੀ ਹੈ? ਬਹੁਤ ਸਾਰੇ ਸਵਾਲ ਨੇ, ਤਮਾਮ ਸਵਾਲਾਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਭਜਨ ਸਮਰਾਟ ਘਨਈਆ ਮਿੱਤਲ ਨੇ। ਮਿੱਤਲ ਸਾਹਿਬ, ਡੇਲੀ ਪੋਸਟ ਤੇ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ।
ਮਿੱਤਲ ਸਾਹਿਬ, ਸ਼ੰਕਰਾਚਾਰਿਆ ਨੇ ਅਵਿਮੁਕਤੇਸ਼ਵਰਾ ਜੀ, ਉਹਨਾਂ ਨੇ ਇੰਨੇ ਵੱਡੇ ਸਵਾਲ ਖੜੇ ਕਰਤੇ ਤੁਹਾਡੇ ਗੁਰੂ ਤੇ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਤੇ। ਸਵਾਲ ਇੰਨੇ ਨੇ, ਮੈਂ ਇੱਕ ਇੱਕ ਕਰਕੇ ਤੁਹਾਡੇ ਤੋਂ ਜਵਾਬ ਲੈਣਾ। ਪਹਿਲਾਂ ਤਾਂ ਇਹੀ ਕਹਿਣ ਲੱਗੇ, ਕਹਿੰਦੇ ਬੀਜੇਪੀ ਸਨਾਤਨ ਵਿਰੋਧੀ ਹੈ, ਬੀਜੇਪੀ ਹਿੰਦੂ ਵਿਰੋਧੀ ਹੈ, ਬੀਜੇਪੀ ਬ੍ਰਾਹਮਣ ਵਿਰੋਧੀ ਹੈ। ਹਿੰਦੂਆਂ ਦੀ ਗੱਲ ਕਰਕੇ ਕੇਂਦਰ ਦੀ ਸੱਤਾ ਤੇ ਬਿਰਾਜਮਾਨ ਬੀਜੇਪੀ ਤੇ ਅਗਰ ਇਹ ਸਵਾਲ ਖੜਾ ਹੋ ਜਾਂਦਾ ਹੈ ਕਿ ਉਹ ਸਨਾਤਨ ਵਿਰੋਧੀ ਹੈ, ਕੀ ਬੀਜੇਪੀ ਦੁਬਾਰਾ ਸੱਤਾ ਤੇ ਆ ਸਕਦੀ ਹੈ?
ਪਹਿਲੀ ਗੱਲ ਤਾਂ ਉਹਨਾਂ ਨੇ ਬੀਜੇਪੀ ਵਾਸਤੇ ਨਹੀਂ ਕਿਹਾ ਕਿ ਉਹ ਸਨਾਤਨ ਵਿਰੋਧੀ ਹੈ। ਉਹ ਰੈਗੂਲਰ ਜਿਹੜਾ ਟਾਰਗੇਟ ਹੈ ਉਹ ਯੂਪੀ ਦੇ ਮੁੱਖ ਮੰਤਰੀ ਨੂੰ ਕਰ ਰਹੇ ਨੇ, ਤੇ ਉਹ ਕਦੇ ਵੀ ਸਨਾਤਨ ਵਿਰੋਧੀ ਨਹੀਂ ਹੋ ਸਕਦੇ, ਕਦੇ ਵੀ ਬ੍ਰਾਹਮਣ ਵਿਰੋਧੀ ਨਹੀਂ ਹੋ ਸਕਦੇ। ਪਹਿਲੀ ਵਾਰੀ ਆਪਾਂ ਦੇਖ ਰਹੇ ਹਾਂ ਕਿ ਵੀ ਕੋਈ ਸੰਤ ਕਿਸੇ ਸਟੇਟ ਦਾ ਮੁੱਖ ਮੰਤਰੀ ਹੈ, ਤੇ ਜਿੱਦਾਂ ਦਾ ਉੱਤਰ ਪ੍ਰਦੇਸ਼ ਦਾ ਨਾਮ ਹੋਇਆ, ਜਿਹਨੂੰ ਪਿਛੜਾ ਪ੍ਰਦੇਸ਼ ਕਹਿੰਦੇ ਸੀਗੇ ਹੁਣ ਉਹਨੂੰ ਉੱਤਮ ਪ੍ਰਦੇਸ਼ ਕਹਿੰਦੇ ਨੇ, ਉੱਤਰ ਨਹੀਂ ਕਹਿੰਦੇ, ਉੱਤਮ ਪ੍ਰਦੇਸ਼ ਕਹਿੰਦੇ।
ਜੀ,
ਉਹਦੇ ਪਿੱਛੇ ਕਿਹਦਾ ਹੱਥ ਹੈ? ਉਸ ਯੋਗੀ ਆਦਿੱਤਿਆਨਾਥ ਦਾ, ਜਿਨੇ ਕਦੇ ਵੀ ਕਿਸੇ ਚ ਬਗੈਰ ਭੇਦਭਾਵ ਦੇ ਆਪਣਾ ਕੰਮ ਕੀਤਾ, ਆਪਣੀ ਰਾਜਨੀਤੀ ਨੂੰ ਕਦੇ ਭੇਦਭਾਵ ਦੇ ਦਾਇਰੇ 'ਚ ਨਹੀਂ ਲਿਆਏ। ਅੱਜ ਸ਼ੰਕਰਾਚਾਰਿਆ ਜੀ ਜਿਹੜੇ ਵੀ ਇਲਜ਼ਾਮ ਲਾ ਰਹੇ ਨੇ, ਉਹ ਉਸੇ ਬੀਜੇਪੀ ਦੇ ਡਿਪਟੀ ਸੀਐਮ ਨੂੰ ਕਹਿ ਰਹੇ ਨੇ ਇਹ ਸੀਐਮ ਬਣਨ ਲਾਇਕ ਹੈ। ਤਾਂ ਫਿਰ ਇਹ ਤੋਂ ਕਲੀਅਰ ਹੋ ਗਿਆ ਨਾ ਕਿ ਉਹ ਬੀਜੇਪੀ ਦੇ ਖਿਲਾਫ ਨਹੀਂ ਬੋਲ ਰਹੇ, ਉਹ ਬੋਲ ਰਹੇ ਹੈ ਪਾਰਟਿਕੂਲਰਲੀ ਯੋਗੀ ਆਦਿੱਤਿਆਨਾਥ ਜੀ ਦੇ ਖਿਲਾਫ। ਤੇ ਜਿਹੜੇ ਉਹ ਬਿਆਨ ਦੇ ਰਹੇ ਨੇ ਉਹ ਸਰਾਸਰ ਉਹਨਾਂ ਵਾਸਤੇ ਗਲਤ ਹੈ। ਉਹ ਏਦਾਂ ਦੀ ਬਿਆਨ ਨਹੀਂ ਦੇਣੇ ਚਾਹੀਦੇ।
ਅਵਿਮੁਕਤੇਸ਼ਵਰਾਨੰਦ ਜੀ ਦੇ ਬਿਆਨ ਸੁਣੇ ਨੇ ਤੁਸੀਂ?
ਮੈਂ ਸੁਣੇ ਨੇ। ਉਹਨਾਂ ਨੇ ਉਹਨਾਂ ਨੂੰ ਤਕਲੀਫ ਹੈ ਕਿ ਵੀ ਉਹਨਾਂ ਦੇ ਸ਼ਿਸ਼ਿਆਂ ਦੀ ਚੋਟੀ ਖਿੱਚ ਕੇ ਉਹਨਾਂ ਨੂੰ ਘਸੀਟਿਆ ਗਿਆ, ਮਾਰਿਆ ਗਿਆ। ਅਸੀਂ ਵੀ ਕਹਿੰਦੇ ਗਲਤ ਹੈ ਇਹ, ਜਿਹੜੇ ਪੁਲਿਸ ਵਾਲਿਆਂ ਨੇ ਕੀਤਾ ਹੈ ਉਹਨਾਂ ਦੀ ਗੱਲ ਵੀ ਸੁਣਨੀ ਚਾਹੀਦੀ ਹੈ।
ਮਿੱਤਲ ਸਾਹਿਬ, ਇੱਕ ਸਾਧੂ ਦੇ ਰਾਜ ਦੇ ਵਿੱਚ ਅਗਰ ਸਾਧੂਆਂ ਨੂੰ ਕੁੱਟਿਆ ਜਾਵੇ, ਇੱਕ ਸਨਾਤਨੀ ਦੇ ਰਾਜ ਦੇ ਵਿੱਚ ਸਨਾਤਨੀਆਂ ਨੂੰ ਕੁੱਟਿਆ ਜਾਵੇ, ਹਿੰਦੂਆਂ ਨੂੰ ਕੁੱਟਿਆ ਜਾਵੇ,
ਗਲਤ ਹੈ। ਸਾਧੂ ਦਾ ਰਾਜ ਕੀ, ਸਾਧੂ ਦਾ ਰਾਜ ਕੀ ਕਿਸੇ ਦਾ ਵੀ ਰਾਜ ਹੋਵੇ, ਕਿਸੇ ਦਾ ਵੀ ਰਾਜ ਹੋਵੇ, ਉਹਦੇ ਚ ਬ੍ਰਾਹਮਣਾਂ ਦੀ ਚੋਟੀਆਂ ਨੂੰ ਫੜ ਕੇ, ਸ਼ਿਖਾਵਾਂ ਨੂੰ ਫੜ ਕੇ ਜਿਹੜਾ ਉਹਨਾਂ ਨੇ ਘਸੀਟਿਆ, ਇਹ ਕਿਤੇ ਵੀ ਨਹੀਂ ਹੋਣਾ ਚਾਹੀਦਾ। ਇਹਦਾ ਤਾਂ ਮਤਲਬ ਇਹ ਹੋ ਗਿਆ ਕਿ ਸੌ ਕਰੋੜ ਹਿੰਦੂ ਜਿਹੜੇ ਨੇ, ਜਿਹੜੇ ਭਾਰਤ 'ਚ ਰਹਿ ਰਹੇ ਨੇ, ਉਹ ਬੜੇ ਕਮਜ਼ੋਰ ਨੇ, ਕੋਈ ਵੀ ਸੁੱਟ ਕੇ ਉਹਨਾਂ ਨੂੰ ਕਿਤੇ ਵੀ ਗੇਰ ਦੂਗਾ। ਇਹ ਗਲਤ ਹੈ ਜਿਹੜੀ ਚੀਜ਼ ਉਹ ਸਾਹਮਣੇ ਆਈ ਹੈ। ਪਰ
ਆਰੋਪ ਤੁਹਾਡੇ ਗੁਰੂ ਤੇ ਨੇ।
ਨਹੀਂ ਨਹੀਂ, ਆਰੋਪ ਸਾਡੇ ਗੁਰੂ ਤੇ ਇਹ ਲਾਏ ਗਏ ਨੇ ਕਿ ਇਹ ਉਹਨਾਂ ਨੇ ਕਰਵਾਇਆ ਹੈ। ਉਹਨਾਂ ਨੇ ਇਹ ਨਹੀਂ ਕਿਹਾ ਕਿ ਵੀ ਜਿਵੇਂ ਹੀ ਅਵਿਮੁਕਤੇਸ਼ਵਰਾਨੰਦ ਜੀ ਮਾਘ ਮੇਲੇ ਚ ਆਉਣ ਉਹਨਾਂ ਦੇ ਨਾਲ ਇਹ ਹੋਣਾ ਚਾਹੀਦਾ ਹੈ।
ਉਹਨਾਂ ਦੀ ਇੱਛਾ ਸੀਗੀ ਵੀ ਮੈਂ ਨਹਾਉਣਾ ਚਾਹੁੰਦਾ ਤੇ ਮੈਂ ਪੈਦਲ ਨਹੀਂ ਚੱਲਣਾ, ਮੈਂ ਪਾਲਕੀ ਤੇ ਬਹਿ ਕੇ ਨਹਾਉਣਾ ਚਾਹੁੰਦਾ। ਕੋਈ ਗੱਲ ਨਹੀਂ, ਪਾਲਕੀ ਤੇ ਬਹਿ ਕੇ ਨਹਾ ਲਓ। ਪਰ ਉਹਨਾਂ ਨੂੰ ਟਾਈਮ ਦਿੱਤਾ ਗਿਆ ਵੀ ਥੋੜਾ ਜਿਹਾ ਸਾਡੇ ਇੱਥੇ ਰਸ਼ ਘੱਟ ਹੋ ਜਾਵੇ, ਕੋਈ ਥੋੜਾ ਰਸਤਾ ਬਣ ਜਾਵੇ। ਉਹ ਉਸ ਰਸਤੇ ਤੇ ਗਏ ਜਿਹੜਾ ਰਸਤਾ ਬਿਲਕੁਲ ਕਮਜ਼ੋਰ ਸੀਗਾ, ਕੱਚਾ ਸੀਗਾ, ਜਿਹਦੇ 'ਚ ਜਾਣਾ ਨਹੀਂ ਚਾਹੀਦਾ ਸੀ, ਜਾਣ ਕਰਕੇ ਗਏ। ਇਹ ਇੱਕ ਅਸਮਿਤਾ ਦੀ ਲੜਾਈ ਹੈ, ਇਹ ਸਰਕਾਰ ਜਾਂ ਸੰਤ ਦੀ ਲੜਾਈ ਨਹੀਂ ਹੈ।
ਨਹੀਂ ਤੁਸੀਂ
ਇਹ ਇੱਕ ਸ਼ੰਕਰਾਚਾਰਿਆ ਜਿਹੜੇ ਕਹਿ ਰਹੇ ਨੇ, ਉਹਨਾਂ ਦੀ ਅਸਮਿਤਾ ਦੀ ਲੜਾਈ ਹੈ ਕਿ ਵੀ ਮੈਨੂੰ ਠੇਸ ਪਹੁੰਚ ਗਈ ਆ। ਸ਼ੰਕਰਾਚਾਰਿਆ ਜੀ ਵੱਡੇ ਨੇ,
ਇੱਕ ਸਾਧੂ ਲਈ ਤਾਂ ਅਸਮਿਤਾ ਦਾ ਕੀ ਮੁੱਲ ਹੈ? ਸਾਧੂ ਤਾਂ ਪਹਿਲਾਂ ਹੀ ਸਭ ਕੁਝ ਸਮਰਪਿਤ ਕਰਕੇ ਆਉਂਦਾ। ਮਿੱਤਲ ਸਾਹਿਬ, ਤੁਸੀਂ ਬਹੁਤ ਵੱਡੀ ਗੱਲ ਕਰਤੀ।
ਇਹੀ ਤਾਂ ਇਹੀ ਤਾਂ ਲੜਾਈ ਹੈ।
ਹੂੰ
ਇਹ ਸ਼ੰਕਰਾਚਾਰਿਆ ਜੀ ਅਸਮਿਤਾ ਇਹ ਕਰ ਰਹੇ ਨੇ ਕਿ ਮੈਂ ਆਪਣੇ ਰਥ ਤੇ ਬਹਿ ਕੇ ਮੈਂ ਇਸ਼ਨਾਨ ਕਰਨਾ ਸੀਗਾ।
ਫਿਰ ਕੀ ਹੋਏਗਾ ਅਗਰ ਸਾਧੂ ਰਥ ਤੇ ਜਾਣਾ ਚਾਹੁੰਦਾ? ਇਸ ਦੇ ਵਿੱਚ ਯੋਗੀ ਸਰਕਾਰ ਨੂੰ, ਤੁਹਾਨੂੰ ਤੇ ਪ੍ਰਸ਼ਾਸਨ ਨੂੰ ਕੀ ਕੀ ਇਤਰਾਜ਼ ਹੈ?
ਤੁਸੀਂ ਦੇਖੋ ਮੀਡੀਆ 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 ਦੀ ਵੀਡੀਓਜ਼ ਦੇਖੋ ਤੁਸੀਂ, ਪ੍ਰਸ਼ਾਸਨ ਬਾਰ-ਬਾਰ ਉਹਨਾਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਵੀ
ਪ੍ਰਸ਼ਾਸਨ ਤਾਂ ਡੰਡੇ ਵੀ ਵਰ੍ਹਾ ਰਿਹਾ, ਵੀਡੀਓ ਮੈਂ ਹੁਣ ਦਿਖਾ ਦਿੰਦਾ ਮੇਰੇ ਫੋਨ 'ਚ ਨੇ।
ਹਾਂ, ਉਹਦੇ ਬਾਅਦ ਵਰਾ ਰਿਹਾ ਜਦੋਂ ਹੱਥ ਜੋੜ ਕੇ।
ਕਿਉਂਕਿ ਸਾਧੂਆਂ ਨੂੰ ਅਗਰ ਕਿਸੇ ਪੰਡਤਾਂ ਨੂੰ ਮਿੱਤਲ ਸਾਹਿਬ ਚੋਟੀ ਤੋਂ ਬੋਦੀ ਤੋਂ ਫੜ ਕੇ ਘਸੀਟਿਆ ਕੁੱਟਿਆ ਜਾਵੇ ਤਾਂ ਇਹ ਪੋਸਿਬਿਲਿਟੀ ਕਿਵੇਂ ਹੈ?
ਗਲਤ ਹੈ ਇਹ, ਇਹਦੀ ਪੈਰਵੀ ਤਾਂ ਮੈਂ ਵੀ ਨਹੀਂ ਕਰਦਾ। ਨਹੀਂ, ਇਹ ਪੈਰਵੀ ਮੈਂ ਵੀ ਨਹੀਂ ਕਰਦਾ ਕਿ ਵੀ ਇਹ ਉਹਨਾਂ ਨੇ ਠੀਕ ਕੀਤਾ।
ਹੂੰ ਹੂੰ
ਉਹਨਾਂ ਨੇ ਜਦੋਂ ਉੱਥੇ ਰਿਕੁਐਸਟ ਕੀਤੀ ਕਿ ਵੀ ਤੁਸੀਂ ਪੰਜਾਹ ਕਦਮ ਜਾਂ ਪੰਜਾਹ ਮੀਟਰ ਜਿੰਨਾ ਵੀ ਹੈ ਤੁਸੀਂ ਇੱਥੋਂ ਪੈਦਲ ਹੋ ਕੇ ਤੁਸੀਂ ਇਸ਼ਨਾਨ ਕਰਿਓ, ਜਿਹੜੇ ਸਾਰੇ ਜਿੱਦਾਂ ਬਾਕੀ ਕਰ ਰਹੇ ਨੇ, ਕਿਉਂਕਿ ਇੱਥੇ ਰਸ਼ ਬਹੁਤ ਹੈ।
ਹੂੰ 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 ਹੂੰ
ਪਰ ਉਹਨਾਂ ਤੇ ਪੁਲਿਸ ਵਾਲਿਆਂ ਤੇ ਤੁਸੀਂ ਦੇਖੋ, ਉਹ ਵੀ ਵੀਡੀਓ ਆ ਰਹੀ ਹੈ, ਜਿਹੜੇ ਉਹਨਾਂ ਦੇ ਬਟੁਕ ਨੇ ਉਹ ਵੀ ਹਮਲਾ ਕਰ ਰਹੇ ਨੇ, ਉਹਨਾਂ ਕਾਲਰ ਫੜ ਰਹੇ ਨੇ।
ਸੈਲਫ ਡਿਫੈਂਸ ਤਾਂ ਕਰਨਗੇ ਨਹੀਂ, ਡੰਡੇ ਕੌਣ ਖਾਊਗਾ?
ਤਾਂ ਪਹਿਲਾਂ ਉਹ ਆਏ ਨੇ, ਪਹਿਲੇ ਉਹ ਵੀਡੀਓਜ਼ 'ਚ ਨਜ਼ਰ ਆ ਰਿਹਾ।
ਹੂੰ ਤੁਸੀਂ ਕਿਵੇਂ ਕਹਿ ਸਕਦੇ ਹੋ?
ਪ੍ਰਸ਼ਾਸਨ ਜਦੋਂ ਹੱਥ ਜੋੜ ਰਿਹਾ, ਫਿਰ ਤਾਂ ਪ੍ਰਸ਼ਾਸਨ ਦੀ ਹੱਥ ਜੋੜਨ ਦੀ ਵੀਡੀਓ ਨਹੀਂ ਆਣੀ ਚਾਹੀਦੀ ਸੀ, ਸਿੱਧਾ ਅਟੈਕ ਦੀ ਆਣੀ ਚਾਹੀਦੀ ਸੀਗੀ।
ਹੂੰ ਹੂੰ
ਪ੍ਰਸ਼ਾਸਨ ਦੇ ਪੁਲਿਸ ਵਾਲਿਆਂ ਨੇ ਜਾਂ ਜਿਹਨੇ ਵੀ ਇਹ ਹਰਕਤ ਕੀਤੀ ਹੈ, ਉਹ ਗਲਤ ਕੀਤੀ ਹੈ।
ਹੂੰ ਹੂੰ
ਹੁਣ ਸ਼ੰਕਰਾਚਾਰਿਆ ਜੀ ਕਹਿ ਰਹੇ ਨੇ ਜਿਹੜੀ ਉਹ ਉੱਥੇ ਕਮਿਸ਼ਨਰ ਹੈ ਉਹ ਗਲਤ ਹੈ, ਉਹ ਜਿੱਥੇ ਜਿਹੜਾ ਡੀਐਮ ਉਹ ਡੀਐਮ ਬਣਨੇ ਲਾਇਕ ਨਹੀਂ ਹੈ, ਉਹ ਜਿਹੜਾ ਉੱਥੇ ਕਮਿਸ਼ਨਰ ਉਹ ਕਮਿਸ਼ਨਰ ਬਣਨ ਲਾਇਕ ਨਹੀਂ ਹੈ, ਬਣਨ ਦੇ ਲਾਇਕ ਨਹੀਂ ਹੈ।
ਕਹਿੰਦੇ ਯੋਗੀ ਜੀ ਤਾਂ ਮੁੱਖ ਮੰਤਰੀ ਬਣਨ ਦੇ ਲਾਇਕ ਲਿਖਣੀ। ਹਾਂ
ਦੱਸੋ ਇਹ ਕਿਵੇਂ ਹੋ ਸਕਦਾ? ਜਿਹੜੀ ਬੱਚੀ ਨੇ ਪੜ੍ਹਾਈ ਲਿਖਾਈ ਕਰਕੇ ਕਮਿਸ਼ਨਰ ਬਣੀ ਆ, ਉਹ ਕਿਸੇ ਸਾਧੂ ਤੋਂ ਪੁੱਛ ਕੇ ਆਪਣੇ ਇੰਟਰਵਿਊ ਦੇਊਗੀ ਜਾਂ ਉਹਨਾਂ ਤੋਂ ਉਹਨਾਂ ਦੀ ਕਿਰਪਾ ਨਾਲ ਥੋੜਾ ਉਹ ਆਈਏਐਸ ਬਣੀ ਹੈ?
ਹੂੰ
ਉਹ ਕੁਛ ਨਾ ਕੁਛ ਤਾਂ ਪੜ੍ਹੀ ਲਿਖੀ ਹੈ ਨਾ।
ਨਹੀਂ, ਸਾਧੂਆਂ ਦੀ ਕੋਈ ਤਾਂ ਕ੍ਰੈਡੀਬਿਲਿਟੀ ਹੈ ਨਾ।
ਸਾਧੂਆਂ ਦੀ ਪੂਰੀ
ਤੁਹਾਡੇ ਤੁਹਾਡੀ ਸਰਕਾਰ ਦੇ ਵਿੱਚ ਸਾਧੂਆਂ ਦੀ ਪੁੱਛ ਬਹੁਤ, ਤੁਸੀਂ ਤਾਂ ਸਾਧੂ ਨੂੰ ਮੁੱਖ ਮੰਤਰੀ ਬਣਾਤਾ, ਹੁਣ ਤੁਸੀਂ ਕਹਿ ਰਹੇ ਹੋ ਕਿ ਡੀਐਮ ਸਾਧੂ ਤੋਂ ਪੁੱਛ ਕੇ ਕਰੂਗੀ।
ਸਾਡੀ ਸਰਕਾਰ ਉਹ ਹੈ।
ਪੂਰੀ ਸਰਕਾਰ, ਮਿੱਤਲ ਸਾਹਿਬ ਸੌਰੀ ਟੂ ਸੇ, ਪੂਰੀ ਸਰਕਾਰ ਸਾਧੂ ਤੋਂ ਪੁੱਛ ਕੇ ਚੱਲ ਰਹੀ ਹੈ ਯੂਪੀ ਦੇ ਵਿੱਚ।
ਹਾਂ ਬਿਲਕੁਲ, ਸਾਧੂ ਜਦੋਂ ਮੁੱਖ ਮੰਤਰੀ ਦੇ ਪਦ ਤੇ ਹੈ ਬਿਨਾਂ ਭੇਦਭਾਵ ਦੇ ਨਾਲ, ਜਿਹੜਾ ਆਰੋਪ ਲਗਾਇਆ ਜਾ ਰਿਹਾ ਹੈ ਕਿ ਵੀ ਯੋਗੀ ਜੀ ਤਾਂ ਔਰੰਗਜ਼ੇਬ ਨੇ, ਹਾਂ ਹਾਂ, ਜਿਹੜਾ ਇਹ ਬਾਬਰ, ਇਹ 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 ਚੰਗੀ ਗੱਲ ਹੈ?
ਹੂੰ ਹਾਂ ਹਾਂ ਮੈਂ ਆ ਰਿਹਾ ਹਰ ਇੱਕ ਸਵਾਲ ਤੇ ਆਉਂਗਾ। ਉਹ ਕਹਿੰਦੇ ਔਰੰਗਜ਼ੇਬ, ਬਾਬਰ, ਇਹਨਾਂ ਦੇ ਬਰਾਬਰ ਯੋਗੀ ਜੀ ਨੂੰ ਕਿਹਾ ਗਿਆ।
ਕੋਈ ਸੰਤ ਹੈ, ਉਹ ਵੀ ਤਾਂ ਸੰਤ ਹੀ ਨੇ, ਖੁਦ ਵੀ ਤਾਂ ਸੰਤ ਹੀ ਨੇ ਨਾ।
ਹੂੰ
ਪਹਿਲੀ ਵਾਰੀ ਦੇਖ ਰਹੇ ਹਾਂ ਸਨਾਤਨੀ ਸਨਾਤਨੀ ਤੋਂ ਲੜ ਰਿਹਾ, ਸੰਤ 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 ਮਹੰਤ ਤੋਂ ਲੜ ਰਿਹਾ। ਇਹ ਇਹਦਾ ਨੁਕਸਾਨ ਕਿਹਨੂੰ ਹੈ? ਜੇ ਸੰਤਾਂ ਨੂੰ, ਜੇ ਸੰਤਾਂ ਦੀ ਲੜਾਈ ਹੈ ਤਾਂ ਨੁਕਸਾਨ ਤਾਂ ਧਰਮ ਨੂੰ ਹੋ ਰਿਹਾ ਨਾ।
ਹੂੰ ਹੂੰ
ਜੇ ਉਹ ਮਾਘ ਮੇਲੇ 'ਚ ਨਹਾ ਨਹੀਂ ਪਾਏ ਤੇ ਉਹਦਾ ਜੇ ਆਪਾਂ ਸਮਝੀਏ ਕਿ ਬਹੁਤ ਵੱਡਾ ਇੱਕ ਸਰੂਪ ਬਣ ਗਿਆ, ਵਿਰੋਧ ਬਣ ਗਿਆ।
ਹੂੰ
ਨੁਕਸਾਨ ਕਿਹਦਾ ਹੈ? ਬੇਇੱਜ਼ਤੀ ਕਿਹਦੀ ਹੋ ਰਹੀ ਹੈ? ਅਸਮਿਤਾ ਕਿਹਦੀ ਖਰਾਬ ਹੋ ਰਹੀ ਹੈ? ਸਨਾਤਨ ਧਰਮ ਦੀ ਹੋ ਰਹੀ ਹੈ ਨਾ।
ਸੰਗਮ ਦੀ ਧਰਤੀ ਤੇ, Prayagraj ਦੀ ਧਰਤੀ ਤੇ ਸਨਾਤਨ ਸੰਕਟ ਹੈ, ਇਸ ਨੂੰ ਹੱਲ ਕਰਨ ਦੇ ਲਈ ਸਰਕਾਰ ਹੁਣ ਤੱਕ ਕਿਉਂ ਨਹੀਂ ਅੱਗੇ?
ਕੋਈ- ਕੋਈ- ਕੋਈ
YogiAdityanath ਦਾ ਕੋਈ ਬਿਆਨ ਨਹੀਂ ਸਾਹਮਣੇ ਆਇਆ।
नहीं, बिल्कुल कोई बयान किस लिए सामने आएगा? कोई गलती होगी तब तो बयान सामने। उन्होंने तो औरंगजेब के ऊपर भी खुद को कुछ नहीं बोला। जब इतना बड़ा बयान शंकराचार्य जी ने दे दिया कि वो औरंगजेब है, योगी जी तो तब भी नहीं बोले। साधु की तो खासियत क्या है, साधु की विशेषता क्या है कि साधु शांत रहता है, अपना काम को करता है।
ਤੁਹਾਡੇ ਵਾਲੇ ਸਾਧੂ ਕਿੱਥੇ ਸ਼ਾਂਤ ਰਹਿੰਦੇ ਆ?
ਉਹ ਅਧਰਮੀਆਂ- ਉਹ ਅਧਰਮੀਆਂ ਲਈ ਹੈ, ਜਿਹੜੇ ਗਲਤ ਕੰਮ ਕਰਦੇ ਨੇ, ਜਿਹੜੇ ਭਾਰਤ ਨੂੰ ਖੰਡ-ਖੰਡ ਕਰਨ ਦੀ ਗੱਲ ਕਰਦੇ ਨੇ, ਜਿਹੜੇ ਕਾਨੂੰਨ ਨੂੰ ਨਹੀਂ ਮੰਨਦੇ।
ਉਹ ਤਾਂ ਬਾਬਾ ਬੁਲਡੋਜ਼ਰ ਨੇ। ਹਾਂ
ਉਹ ਸਰਕਾਰ ਵੱਲੋਂ ਹਦਾਇਤ ਦਿੱਤੀ ਗਈ ਹੈ ਕਿ ਵੀ ਕੋਈ ਵੀ ਬੰਦਾ ਜੇ ਸਰਕਾਰ ਦੀ ਜੇ ਕਾਨੂੰਨ ਨੂੰ ਤੋੜੇਗਾ ਤਾਂ ਉਹਨੂੰ ਭੁਗਤਣਾ ਪੈਣਾ।
ਪਰ YogiAdityanath ਨੂੰ ਬੋਲਣ ਦੀ ਲੋੜ ਕੀ ਹੈ ਜਦੋਂ ਘਨਈਆ ਮਿੱਤਲ ਹੋਣੀ ਬੈਟਿੰਗ ਕਰ ਤਾਂ ਰਹੇ ਨੇ?
ਨਹੀਂ, ਮੈਂ ਕੋਈ ਬੈਟਿੰਗ ਮੈਂ ਬੈਟਿੰਗ ਕਰ ਰਿਹਾ ਸ਼ੰਕਰਾਚਾਰਿਆ ਜੀ ਦਾ ਜਿਹੜਾ ਬਿਆਨ ਆਇਆ ਹੈ, ਜਿਹੜੇ ਯੋਗੀ ਜੀ ਨੂੰ ਔਰੰਗਜ਼ੇਬ ਕਹਿ ਰਹੇ ਨੇ, ਮੈਂ ਉਹਦੀ ਬੈਟਿੰਗ ਕਰ ਰਿਹਾ। ਜਿਹੜਾ ਉਹਨਾਂ ਦੇ ਬਟੂਕਾਂ ਤੇ ਸ਼ਿਖਾਵਾਂ ਨੂੰ ਖਿੱਚ ਕੇ ਉਹਨਾਂ ਨੂੰ ਘਸੀੜਿਆ ਗਿਆ ਹੈ, ਮਾਰਿਆ ਗਿਆ, ਮੈਂ ਉਹਦੀ ਕੋਈ ਬੈਟਿੰਗ ਨਹੀਂ ਕਰਦਾ। ਮੈਂ ਵੀ ਉਹਦੀ ਖਿਲਾਫਤ ਕਰਦਾ ਕਿ ਉਹ ਗਲਤ ਹੈ। ਉਹ ਪ੍ਰਸ਼ਾਸਨ ਦੇ ਜਿਹੜੇ ਵੀ ਬੰਦੇ ਨੇ, ਉਹਨਾਂ ਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ। ਸ਼ੰਕਰਾਚਾਰਿਆ ਜੀ ਸਾਡੇ ਗੁਰੂ ਨੇ ਸਾਡੇ, ਉਹ ਵੀ ਤਾਂ ਸਭ ਤੋਂ ਵੱਡੇ ਨੇ। ਕੋਈ ਸਾਡਾ ਬੈਰ ਥੋੜੀ ਨਾ ਉਹਨਾਂ ਨਾਲ, ਕੋਈ ਇਹ ਥੋੜੀ ਨਾ ਕਿ ਵੀ ਸਾਡੇ ਤੋਂ ਵਿਮੁਖ, ਅਸੀਂ ਤਾਂ ਬਹੁਤ ਛੋਟੇ ਉਹਨਾਂ ਅੱਗੇ, ਸਾਡੇ ਤਾਂ ਸਭ ਕੁਝ ਨੇ ਉਹ।
ਤੁਸੀਂ ਬਿਆਨ ਸੁਣਿਆ, ਕਹਿੰਦੇ ਮੈਂ ਯੋਗੀ ਨੂੰ ਸੰਤ ਨਹੀਂ ਮੰਨਦਾ।
ਉਹ ਨਾ ਮੰਨਣ, ਕਿਸੇ ਦੇ ਮੰਨਣ ਨਾਲ ਨਾ ਮੰਨਣ ਨਾਲ ਕੀ ਹੁੰਦਾ? ਹੁਣ ਸੁਪਰੀਮ ਕੋਰਟ ਕਹਿ ਰਿਹਾ ਕਿ ਉਹ ਸ਼ੰਕਰਾਚਾਰਿਆ ਨਹੀਂ ਹੈ, ਤਾਂ ਫਿਰ ਉਹ ਥੋੜੀ ਨਾ ਮੰਨ ਰਹੇ ਆ ਕਿ ਮੈਂ ਸ਼ੰਕਰਾਚਾਰਿਆ ਨਹੀਂ ਹੂੰ। ਉਹ ਕਹਿ ਰਹੇ ਰਾਸ਼ਟਰਪਤੀ ਥੋੜਾ ਨਾ ਡਿਸਾਈਡ ਕਰੇਗਾ ਜਾਂ ਪ੍ਰਧਾਨ ਮੰਤਰੀ ਥੋੜਾ ਨਾ ਡਿਸਾਈਡ।
ਸਹੀ ਹੈ ਨਾ, ਇਹ ਤਾਂ ਧਰਮ ਦੀ ਗੱਲ ਹੈ।
ਫਿਰ ਉਹਨਾਂ ਦੇ ਕਹਿਣ ਤੋਂ ਯੋਗੀ ਸੰਤ ਸੰਤ ਹੋਵੇ ਨਾ ਹੋਵੇ ਕੀ ਫਰਕ ਪੈਂਦਾ?
ਉਹ ਤਾਂ ਡਿਪਾਰਟਮੈਂਟ ਉਹਨਾਂ ਦਾ, ਮਿੱਤਲ ਸਾਹਿਬ।
ਸੰਤ ਦੀ ਗੱਲ ਕਰ ਰਹੇ ਨੇ।
ਰਾਗ ਬਾਰੇ ਤਾਂ ਤੁਹਾਨੂੰ ਪਤਾ ਹੈ
ਕਿ ਯੋਗੀ ਨੂੰ ਸੰਤ ਹੀ ਨਹੀਂ ਸਮਝਦੇ, ਉਹਨਾਂ ਦੇ ਕਹਿਣ ਨਾਲ ਕੀ ਹੋ ਜਾਊਗਾ? ਜਦੋਂ ਸੁਪਰੀਮ ਕੋਰਟ ਦਾ ਕਹਿਣ ਦਾ ਸ਼ੰਕਰਾਚਾਰਿਆ ਜੀ ਨਹੀਂ ਮੰਨਦੇ, ਤਾਂ ਫਿਰ ਸ਼ੰਕਰਾ ਜੀ ਤੇ ਸ਼ੰਕਰਾਚਾਰਿਆ ਜੀ ਦੇ ਕਹਿਣ ਨਾਲ ਯੋਗੀ ਜੀ ਸੰਤ ਹੈ ਨਹੀਂ ਹੈ, ਇਹਦੀ ਕੀ ਪੈਰਵੀ ਹੈ?
ਹੂੰ ਕੋਈ ਪੈਰਵੀ ਨਹੀਂ
ਕੋਈ ਪੈਰਵੀ ਨਹੀਂ ਹੈ। ਨਾ। ਸੰਤ ਹੈਗੇ ਉਹ ਹੰਡਰਡ ਪਰਸੈਂਟ गोरखनाथ पीठाधीश्वर है, संभाल रहे हैं अपने कर्तव्यों को। हमने देखा है ना, मैं गया हूं गोरखपुर, मैं गया हूं मठ में कि किस तरीके से गौशाला को भी देखते हैं, हॉस्पिटल को भी देखते हैं, स्कूल को भी देखते हैं।
ਕਹਿੰਦੇ ਦੋ ਪਦਾਂ ਤੇ ਕਿਵੇਂ ਬੈਠੇ ਨੇ?
वो कोई और डिसाइड थोड़ा ना करे, सौ पदों पे बैठे। एक मुख्यमंत्री के पास जब पंद्रह डिपार्टमेंट हो सकते हैं, ਇਤਨਾ ਸੰਵਿਧਾਨਿਕ ਤਰੀਕਾ ਹੈ ਸਰਕਾਰ ਨੂੰ ਚਲਾਉਣ ਦਾ। ਜਾਂ ਤੇ ਉਹਨਾਂ ਨੇ ਨਹੀਂ ਕਿਹਾ ਮੈਨੂੰ ਮੁੱਖ ਮੰਤਰੀ ਬਣਾ ਦਿਓ, ਸਰਕਾਰ ਨੇ, ਪਾਰਟੀ ਨੇ ਡਿਸਾਈਡ ਕੀਤਾ ਵੀ ਇਹਨਾਂ ਨੂੰ ਮੁੱਖ ਮੰਤਰੀ ਬਣਾਉਣਾ ਚਾਹੀਦਾ ਹੈ। ਉਹਨਾਂ ਨੇ ਕਦੋਂ ਮੰਗਿਆ ਕਿ ਮੈਨੂੰ ਸੀਐਮ ਬਣਾਓ? ਪਾਰਟੀ ਨੇ ਕਿਹਾ ਤੁਸੀਂ ਤੁਹਾਨੂੰ ਸੀਐਮ ਬਣੋ, ਕਹਿੰਦੇ ਠੀਕ ਹੈ।
ਸ਼ੰਕਰਾਚਾਰਿਆ ਜੀ ਦੀ ਤੁਸੀਂ ਰੀਸੈਂਟਲੀ ਸਟੇਟਮੈਂਟ ਮੇਰੇ ਕੋਲ ਹੁਣੇ ਆਈ ਆ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ Prayagraj ਦੇ ਵਿੱਚ। ਉਹ ਕਹਿੰਦੇ ਮੈਂ ਗਊ ਰਕਸ਼ਾ ਦੀ ਗੱਲ ਕਰਦਾ, ਯੋਗੀ ਦੇ ਰਾਜ ਦੇ ਵਿੱਚ ਬੁੱਚੜਖਾਨੇ ਚੱਲ ਰਹੇ ਨੇ, ਗਊ ਰਕਸ਼ਾ ਦੀ ਗੱਲ ਕਰਨ ਦੀ ਸਜ਼ਾ ਮੈਨੂੰ ਭੁਗਤੀ ਜਾ ਰਹੀ ਹੈ।
ਨਹੀਂ, ਐਸਾ ਨਹੀਂ, ਗਊ ਗਊ ਮਾਤਾ ਕੋ ਤੋਂ ਆਗੇ ਲਾਇਆ ਜਾ ਰਿਹਾ ਹੈ। ਅਸੀਂ ਵੀ ਕਹਿੰਦੇ ਹਾਂ ਬੁੱਚੜਖਾਨੇ ਬੰਦ ਹੋਣੇ ਚਾਹੀਦੇ ਆ। ਪੰਜਾਬ 'ਚ ਵੀ ਹਰ ਜਗ੍ਹਾ ਕਿਤੇ ਵੀ ਗਊ ਹੱਤਿਆ ਹੁੰਦੀ ਹੈ, ਅਸੀਂ ਤਾਂ ਸਰੇਆਮ ਕਹਿੰਦੇ ਹਾਂ ਗਊ ਹੱਤਿਆ ਬੰਦ ਹੋਣੀ ਚਾਹੀਦੀ ਹੈ। ਹੁਣ ਅਸੀਂ ਗਊ ਹੱਤਿਆ ਬੰਦ ਹੋ ਰਹੀ ਹੈ ਤਾਂ ਕੀ ਯੋਗੀ ਜੀ ਮੈਨੂੰ ਮਿਲਣਾ ਬੰਦ ਕਰ ਦੇਣਗੇ?
ਉਹ ਵੀ ਚਾਹੁੰਦੇ ਨੇ ਗਊ ਹੱਤਿਆ ਬੰਦ ਹੋਵੇ, ਉਹਦੇ ਵਾਸਤੇ ਪ੍ਰਯਾਸ ਹੋ ਰਹੇ ਨੇ, ਕਾਨੂੰਨ ਲਿਆਇਆ ਜਾਂਦਾ ਹੈ, ਹਰ ਚੀਜ਼ ਦੀ ਗੱਲ ਸੋਚੀ ਪਰਖੀ ਜਾਂਦੀ ਹੈ। ਜਿਹੜੀ ਇੱਕ ਗੱਲ ਉਹ ਕਰ ਰਹੇ ਨੇ, ਅਸੀਂ ਵੀ ਉਹਦੇ ਪੈਰਵੀ ਕਰਦੇ ਹਾਂ ਕਿ ਗਊ ਰਕਸ਼ਾ, ਪਰ ਗਊ ਰਕਸ਼ਾ ਦੀ ਉਹ ਗੱਲ ਕਰ ਰਹੇ ਨੇ ਤੇ ਉਹਨਾਂ ਤੇ ਹਮਲਾ ਹੋ ਰਿਹਾ, ਇਹ ਗਲਤ ਗੱਲ ਹੈ। ਇਹ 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 ਅਖਿਲੇਸ਼ ਦੇ ਰਾਜ 'ਚ ਸੋਚ ਸਕਦੇ ਸੀ, ਯੋਗੀ ਜੀ ਦੇ ਰਾਜ 'ਚ ਨਹੀਂ ਸੋਚ ਸਕਦੇ।
ਤੁਹਾਨੂੰ ਲੱਗਦਾ ਆ? ਪਰ ਅਖਿਲੇਸ਼ ਜੀ ਤਾਂ ਖੁੱਲ ਕੇ ਉਹਨਾਂ ਦੇ ਨਾਲ ਨੇ।
ਬਿਲਕੁਲ, ਤਾਂ ਹੀ ਤਾਂ ਖੜੇ ਨੇ ਉਹ। ਉਹ ਜਦੋਂ ਜਿਹੜਾ ਯੋਗੀ ਦੇ ਬਿਲਕੁਲ ਪੋਲੀਟੀਕਲ ਹੋ ਗਿਆ ਤੇ ਅਖਿਲੇਸ਼ ਯਾਦਵ ਜੀ ਦੇ ਸਾਹਮਣੇ ਪੈਰਵੀ ਹੋ ਰਹੀ ਹੈ, ਉਹ ਖੁਦ ਉਹਦੀ ਪੈਰਵੀ ਕਰ ਰਹੇ ਨੇ।
ਤੁਹਾਨੂੰ ਲੱਗਦਾ ਮੁੱਦਾ ਪੋਲੀਟੀਕਲ ਬਣ ਗਿਆ? ਹੂੰ ਹੂੰ
ਤੇ ਤੁਸੀਂ ਦੇਖੋ ਪਿਛਲੇ ਮੇਲੇ 'ਚ ਵੀ ਜਦੋਂ ਕੁੰਭ ਦਾ ਮੇਲਾ ਲੱਗਿਆ, ਤੁਸੀਂ ਵੀ ਉੱਥੇ ਸੀਗੇ, ਅਖਿਲੇਸ਼ ਯਾਦਵ ਹੋਰ ਕਿਸੇ ਦੇ ਕੈਂਪ 'ਚ ਗਿਆ ਹੀ ਨਹੀਂ, ਸਿਰਫ ਇਹਨਾਂ ਨੂੰ ਮਿਲਣ ਗਏ ਸੀ।
ਹੂੰ ਪਰ ਮਿੱਤਲ ਸਾਹਿਬ ਪੈਰਾਮੀਟਰ, ਹਾਂ
ਤੇ ਸਮਝ ਨਹੀਂ ਆਉਂਦੀ ਉਹਨਾਂ ਦੇ ਰਾਜ 'ਚ ਇਹਨਾਂ ਨੂੰ ਡੰਡਿਆਂ ਨਾਲ ਪਿੱਟਿਆ ਗਿਆ।
ਹਾਂ, ਉਹ ਕਹਿੰਦੇ ਮੇਰੇ ਤੋਂ ਮਾਫੀ ਮੰਗੇ, ਦੰਡਵਤ ਮਾਫੀ ਮੰਗੀ ਹੈ।
ਹਾਂ, ਦੰਡਵਤ ਮਾਫੀ ਮੰਗ ਕੇ ਗਏ ਨੇ, ਕਿਉਂਕਿ ਉਹਨਾਂ 'ਚ ਇਹ ਪਿੱਟੇ ਗਏ ਸੀਗੇ, ਖੁਦ ਖੁਦ ਪਿੱਟੇ।
ਹੂੰ
ਇੱਥੇ ਤਾਂ ਸਿੰਘਾਸਨ ਤੇ ਬੈਠੇ ਨੇ, ਇਹਨਾਂ ਨੂੰ ਹੱਥ ਵੀ ਨਹੀਂ ਲਾਇਆ ਕਿਸੇ ਨੇ।
ਪਰ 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 ਦੋ ਪੈਰਾਮੀਟਰ ਕਿਵੇਂ ਹੋਣਗੇ? ਦੇਖੋ, ਜਦੋਂ ਮੁਲਾਇਮ ਦੀ ਸਰਕਾਰ ਚ ਕਾਰ ਸੇਵਕਾਂ ਤੇ ਗੋਲੀ ਚੱਲਦੀ ਹੈ, ਜਦੋਂ ਬੀਜੇਪੀ ਕਾਰ ਸੇਵਕਾਂ ਦੀ ਗੱਲ ਕਰਦੀ ਹੈ ਨਾ, ਪਰ ਜਦੋਂ ਹੁਣ ਸਾਧੂ ਕੁੱਟੇ ਜਾਂਦੇ ਨੇ, ਅਗਰ ਮੁਲਾਇਮ ਸਿੰਘ ਜਾਂ ਅਖਿਲੇਸ਼ ਯਾਦਵ ਉਹਨਾਂ ਦੀ ਗੱਲ ਕਰਦੇ ਨੇ, ਤੁਹਾਨੂੰ ਕੀ ਇਤਰਾਜ਼ ਆ ਫਿਰ?
ਕਿਵੇਂ? ਹੂੰ ਹਾਂ, ਨਹੀਂ, ਬਿਲਕੁਲ ਇਤਰਾਜ਼ ਹੈ।
ਹੂੰ
ਜਿਹੜੇ ਸਾਡੇ ਸ਼ੰਕਰਾਚਾਰਿਆ ਜੀ ਨੇ, ਉਹ ਕਹਿੰਦੇ ਕਸ਼ਮੀਰ ਦੀ ਤਿੰਨ ਸੌ ਸੱਤਰ ਨਹੀਂ ਹਟਣੀ ਚਾਹੀਦੀ, ਦੁਬਾਰਾ ਲੱਗੇ।
ਹੂੰ ਸਵਾਮੀ,
ਯੈਸ, ਸਵਾਮੀ ਜੀ ਕਹਿੰਦੇ ਨੇ ਤਿੰਨ ਸੌ ਸੱਤਰ ਦੁਬਾਰਾ ਲੱਗਣੀ ਚਾਹੀਦੀ ਹੈ।
ਹੂੰ ਹੂੰ
ਉਹ ਕਹਿੰਦੇ ਕਿ ਵੀ ਰਾਮ ਮੰਦਿਰ ਦਾ ਜਿਹੜਾ ਸ਼ਿਲਾਨਿਆਸ ਹੈ ਉਹ ਗਲਤ ਹੋਇਆ ਹੈ।
ਹੂੰ
ਬਈ ਉਹ ਕਹਿੰਦੇ ਕਿ ਜਿਹੜੇ ਕਲਕੱਤਾ 'ਚ ਹਿੰਦੂਆਂ ਦੀ ਹੱਤਿਆ ਹੋਈ ਹੈ ਉਹਦੇ 'ਚ ਮਮਤਾ ਬਨਰਜੀ ਦਾ ਸਮਕਸ਼ ਕਰਦੇ ਨੇ। ਫਿਰ ਇਦਾਂ ਦੇ ਬਿਆਨ ਕਿਉਂ ਦਿੰਦੇ ਨੇ? ਤੇ ਜਦੋਂ ਪੜ੍ਹਦੇ ਹੁੰਦੇ ਸੀ ਉਸ ਟਾਈਮ ਵੀ ਇਹ ਉਹਦੇ 'ਚ ਸੰਗਠਨ 'ਚ ਸੀਗੇ ਅਵਿਮੁਕਤੇਸ਼ਵਰਾਨੰਦ ਜੀ, ਰਾਜਨੀਤੀ ਜਿਹੜਾ ਛਾਤਰ ਸੰਘ ਹੁੰਦਾ ਉਹਦੀ ਰਾਜਨੀਤੀ ਕਰਦੇ ਆਏ ਆ।
ਕਿਹੜੇ ਸੰਗਠਨ? ਅੱਛਾ, ਫਿਰ ਤੁਸੀਂ ਡਾਇਰੈਕਟਲੀ ਇਨਡਾਇਰੈਕਟਲੀ ਕਹਿ ਰਹੇ ਹੋ ਕਿ ਸ਼ੰਕਰਾਚਾਰਿਆ ਜੀ ਨੂੰ ਹੁਣ ਇਲੈਕਸ਼ਨ ਲੜ ਲੈਣਾ ਚਾਹੀਦਾ?
ਬਿਲਕੁਲ ਲੜਨਾ ਚਾਹੀਦਾ ਹੈ। ਵਿਕਲਪ ਕੀ ਹੈ? ਜੇ ਯੋਗੀ ਔਰੰਗਜ਼ੇਬ ਹੈ, ਜੇ ਯੋਗੀ ਬਾਬਰ ਹੈ, ਯੋਗੀ ਅਕਬਰ ਹੈ, ਜਾ ਕੇ ਲੇਡੀਜ਼ ਤੋਂ ਪੁੱਛੋ ਪੰਜਾਬ ਯੂਪੀ ਦੀਆਂ, ਉੱਥੇ ਭੈਣਾਂ ਨੂੰ ਪੁੱਛੋ, ਕੁੜੀਆਂ ਨੂੰ ਪੁੱਛੋ, ਉਹ ਦੱਸਣਗੀਆਂ ਸਾਡੀ ਕੀ ਪੋਜੀਸ਼ਨ ਸੀਗੀ ਤੇ ਹੁਣ ਸਾਡਾ ਕੀ। प्रत्यक्ष को प्रमाण की जरूरत नहीं होती।
ਪਰ
मैं तो फिर से आपके चैनल के माध्यम से फिर तो हाथ जोड़ के अविमुक्तेश्वरानंद जी, शंकराचार्य जी से ये कहता हूं, जो तथाकथित अभी शंकराचार्य बनेंगे, अभी है नहीं, अभी दंडी स्वामी है, तो उन उनसे
ਹਾਂ, ਇਹ ਦੇਖੋ ਨਾਲ ਤੁਸੀਂ ਪੂਰੀ ਸਿਆਸੀ ਟਿੱਪਣੀ ਕਰਤੀ ਕਿ ਕਥਾ ਕਥਿਤ ਸ਼ੰਕਰਾਚਾਰਿਆ।
तथाकथित हैं, अभी सुप्रीम कोर्ट में चल रही है बात कि वो शंकराचार्य बनेंगे कि नहीं बनेंगे, क्योंकि एक इसके भी पैरामीटर है।
ਹੂੰ ਹੂੰ ਹੂੰ
संत जो पीठाधीश्वर होते हैं वो अपने शिष्यों को आगे अपनी गद्दी देके जाते हैं। इनके गुरु ने गद्दी नहीं दी, उसमें दो शिष्य हैं, अब दोनों के पैरामीटर चल रहे हैं कि किसको गद्दी मिलेगी किसको नहीं मिलेगी। तो तथाकथित ही है अभी शंकराचार्य। तो उनसे फिर भी निवेदन करते हैं, क्योंकि वो भगवा चोला है, ਕਿ ਜੇ ਸਮਝੌਤਾ ਹੋ ਸਕਦਾ ਹੈ ਉਹਨਾਂ ਨੂੰ ਕਰਨਾ ਚਾਹੀਦਾ ਹੈ, ਇਹ ਵਿਵਾਦ ਨੂੰ ਖਤਮ ਕਰਨਾ ਚਾਹੀਦਾ ਹੈ, ਕਿਉਂਕਿ ਸਨਾਤਨ ਧਰਮ ਦੀ ਹਾਨੀ ਹੋ ਰਹੀ ਹੈ। ਹੁਣ ਤਾਂ ਮੇਲਾ ਖਤਮ ਹੋਣ ਨੂੰ ਹੈ, ਮਾਘ ਮੇਲਾ ਖਤਮ ਹੋਣ ਨੂੰ ਹੈ, ਤਿੰਨ ਦਿਨ ਹੋਰ ਨੇ, ਉਹ ਇਸ਼ਨਾਨ ਕਰਨ, ਆਪਣਾ
ਤਿੰਨ ਤਰੀਕ ਨੂੰ। ਹੂੰ ਉਹ ਤਾਂ ਪਹਿਲੇ ਦਿਨ ਹੀ ਤੁਸੀਂ ਇਸ਼ਨਾਨ ਕਰਾ ਦੇਣਾ ਚਾਹੀਦਾ ਸੀਗਾ, ਇੰਨੀ ਗੱਲ ਹੀ ਨਹੀਂ ਵਧਣੀ ਸੀਗੀ।
ਅਸੀਂ ਤਾਂ ਕਰਵਾ ਰਹੇ ਸੀਗੇ, ਪ੍ਰਸ਼ਾਸਨ ਤਾਂ ਕਰਵਾ ਹੀ ਰਿਹਾ ਸੀ।
ਹੂੰ
ਕਲੇਸ਼ ਕਿਉਂ ਹੋਇਆ? ਕਲੇਸ਼ ਇਸ ਕਰਕੇ ਹੋਇਆ ਕਿ ਬਈ ਰੱਥ ਦੇ ਨਾਲ ਜਾਵਾਂਗੇ, ਜਿਹੜੀ ਪਬਲਿਕ ਉੱਥੇ ਲੱਖਾਂ ਲੋਕੀ ਆਏ ਹੋਏ ਨੇ, ਜੇ ਭਗਦੜ ਮੱਚ ਜਾਂਦੀ ਫਿਰ ਕੌਣ ਜ਼ਿੰਮੇਵਾਰ ਹੁੰਦਾ?
ਪਰ ਤੁਸੀਂ ਹੁਣੇ ਕੁੰਭ ਦਾ ਜ਼ਿਕਰ ਕੀਤਾ, ਮੈਂ ਵੀ ਉੱਥੇ ਸੀ, ਤੁਸੀਂ ਵੀ ਉੱਥੇ ਸੀ। ਕੁੰਭ ਦੇ ਵਿੱਚ ਤਾਂ ਇਹਨਾਂ ਨਾਲੋਂ, ਇਹਦੇ ਨਾਲੋਂ, ਮਾਘ ਮੇਲੇ ਨਾਲੋਂ ਸੌ ਹਜ਼ਾਰ ਗੁਣਾ ਵੱਧ ਰਸ਼ ਹੈ।
ਹਾਂ,
ਉਦੋਂ ਵੀ ਰੱਥ ਗਏ ਨੇ ਨਾ।
ਉਸ ਟਾਈਮ ਇਹ ਉਹ ਜਿਹੜਾ ਮੇਲਾ ਹੈ ਉਹ ਪੂਰਨ ਮੇਲਾ ਹੈ, ਮਹਾਕੁੰਭ ਥਾ ਉਹ। ਇਹ ਅੱਧਾ ਮੇਲਾ ਹੁੰਦਾ, ਮਾਘ ਮੇਲਾ ਹੁੰਦਾ, ਇਹਦੇ ਚ ਇਸ਼ਨਾਨ ਉਹਦੇ ਨਾਲ ਨਹੀਂ ਹੁੰਦਾ।
ਅਰਧ ਕੁੰਭ ਹੈ।
ਇਹ ਵੀ ਇੱਕ ਵਿਧੀ ਹੈ ਜਾਣਕਾਰਾਂ ਵੱਲੋਂ ਜਿਹੜੀ ਚੀਜ਼ ਹੈ। ਤੇ ਦੂਜੀ ਗੱਲ ਇਹ ਹੈ ਕਿ ਬਈ ਜਿਹੜਾ ਅਸੀਂ ਪਿੱਛੇ ਭੁਗਤਿਆ ਉਹਨੂੰ ਫੇਰ ਭੁਗਤੀਏ ਤੇ ਅੱਗੇ ਵਾਸਤੇ ਫੇਰ ਤਿਆਰ ਹੋਈਏ।
ਹੂੰ
ਅਸੀਂ ਉਹਦੀ ਤਿਆਰੀ ਕਰਾਂਗੇ ਜਾਂ ਉਹਨੂੰ ਭੁਗਤਣ ਵਾਸਤੇ ਕੰਮ ਕਰਾਂਗੇ? ਜਿਹੜੀ ਆਪਾਂ ਨੂੰ ਸੱਟ ਲੱਗੀ, ਇੰਨੇ ਲੋਕੀ ਮਹਾਕੁੰਭ 'ਚ ਸਟੈਂਪੈਡ ਹੋਇਆ, ਲੋਕਾਂ ਨੂੰ ਜਾਨ ਗਈ, ਉਹਦੇ ਵਾਸਤੇ ਆਪਾਂ ਹੁਣ ਅੱਗੇ ਤਿਆਰੀ ਕਰਾਂਗੇ ਕਿ ਨਹੀਂ ਕਰਾਂਗੇ?
ਪਰ ਮੇਰੇ ਨਾ ਮਿੱਤਲ ਸਾਹਿਬ, ਸ਼ਾਇਦ ਤੁਸੀਂ ਵੀ,
ਉਹਨੂੰ ਰਾਜਨੀਤੀਕਰਨ ਕਰ ਦਿੱਤਾ ਗਿਆ ਪੂਰੇ ਦਾ, ਜ਼ਰੂਰਤ ਨਹੀਂ ਸੀ।
ਪਰ ਤੁਸੀਂ ਇੱਕ ਚੀਜ਼ ਤੁਸੀਂ ਇੱਕ ਚੀਜ਼ ਦੇਖੀ ਹੈ, ਬੀਜੇਪੀ, ਯੂਪੀ ਬੀਜੇਪੀ ਹੋ ਗਈ, ਦੇਸ਼ ਦੇ ਸੈਂਟਰ ਤੋਂ ਉਹ ਵੀ ਜਾਂ ਸੰਘ ਹੋ ਗਿਆ, YogiAdityanath ਦੇ ਲਈ ਖੁੱਲ ਕੇ ਕਿਸੇ ਨੇ ਸਵਾਮੀ ਸ਼ੰਕਰਾਚਾਰਿਆ ਜੀ ਦੇ ਮੁੱਦੇ ਤੇ ਖੁੱਲ ਕੇ ਯੋਗੀ ਜੀ ਦਾ ਸਮਰਥਨ ਨਹੀਂ ਕੀਤਾ।
ਨਹੀਂ, ਯੋਗੀ ਜੀ ਦਾ ਉਹਦੇ 'ਚ ਕੋਈ ਰੋਲ ਵੀ ਨਹੀਂ ਹੈ ਨਾ, ਪ੍ਰਸ਼ਾਸਨ ਦਾ ਰੋਲ ਹੈ।
ਹੂੰ
ਤੇ ਜਿਹੜਾ ਸ਼ੰਕਰਾਚਾਰਿਆ ਜੀ ਕਹਿ ਰਹੇ ਨੇ ਉਹਨਾਂ ਦੀ ਆਪਣੀ ਮਤੀ ਹੈ, ਰਾਜਨੀਤਿਕ ਉਹ ਕਰ ਹੀ ਨਹੀਂ ਰਹੇ ਜਦੋਂ, ਤਾਂ ਫਿਰ ਖੁੱਲ ਕੇ ਕਿਹਨੇ ਬੋਲਣਾ?
ਹੂੰ
ਜਾਂ ਤਾਂ ਉਹ ਰਾਜਨੀਤੀ ਕਰਨ।
ਅੱਛਾ,
ਇਹ ਬੀਜੇਪੀ ਦਾ ਸਵਾਲ ਨਹੀਂ ਹੈ ਨਾ ਭਾਜੀ, ਇਹ ਸਵਾਲ ਯੋਗੀ ਜੀ ਤੇ ਅਵਿਮੁਕਤੇਸ਼ਵਰਾਨੰਦ ਜੀ ਦਾ, ਜਿਹੜਾ ਅਵਿਮੁਕਤੇਸ਼ਵਰਾਨੰਦ ਜੀ ਦੀ ਲੜਾਈ ਹੈ ਪ੍ਰਸ਼ਾਸਨ ਨਾਲ, ਪਰ ਉਹ ਜੋੜ ਰਹੇ ਨੇ ਯੋਗੀ ਜੀ ਨਾਲ, ਤੇ ਤੁਸੀਂ ਮੀਡੀਆ ਤੇ ਬਾਕੀ ਲੋਕੀ ਜੋੜ ਰਹੇ ਨੇ ਬੀਜੇਪੀ ਨਾਲ।
ਹੂੰ
ਇਹ ਇੱਕ ਅਵਿਮੁਕਤੇਸ਼ਵਰਾਨੰਦ ਜੀ ਦੀ ਆਪਣੀ ਲੜਾਈ ਹੈ ਪਰਸਨਲ, ਜਿਹੜਾ ਉਹ ਨਹਾਉਣਾ ਚਾਹੁੰਦੇ ਨਹੀਂ ਨਹਾਉਣਾ ਚਾਹੁੰਦੇ। ਦੇਸ਼ 'ਚ ਹੋਰ ਵੀ
ਤੁਹਾਨੂੰ ਲੱਗਦਾ ਵੀ ਮਸਲਾ ਕੱਲਾ ਇਸ਼ਨਾਨ ਦਾ ਹੀ ਹੈ ਹੁਣ?
ਹੋਰ ਕੀ ਹੈ? ਹੋਰ ਕੋਈ ਮਸਲਾ ਹੀ ਨਹੀਂ ਹੈ।
ਪੂਰੇ ਦੇਸ਼ ਦੇ ਵਿੱਚ ਬਵਾਲ ਹੈ। ਉਹ ਤਾਂ ਕਹਿੰਦੇ ਨੇ ਕਿ ਉਹਨਾਂ ਨੇ ਦੇਖੋ ਪੰਜ ਬੜੀਆਂ ਚੀਜ਼ਾਂ ਕਹੀਆਂ।
ਹੂੰ
ਉਹ ਕਹਿੰਦੇ ਮੈਂ ਯੋਗੀ ਨੂੰ ਸੰਤ ਨਹੀਂ ਮੰਨਦਾ, ਠੀਕ ਹੈ।
ਫਿਰ ਦੱਸੋ, ਉਹਨਾਂ ਦੀ ਪਰਸਨਲ ਵਿਊ ਹੈ,
ਉਹ ਕਹਿੰਦੇ ਯੋਗੀ ਬਾਬਰ ਤੇ ਔਰੰਗਜ਼ੇਬ ਦੇ ਬਰਾਬਰ ਨੇ, ਉਹ ਸਨਾਤਨ ਵਿਰੋਧੀ ਨੇ, ਹਿੰਦੂ ਵਿਰੋਧੀ ਨੇ ਤੇ ਬ੍ਰਾਹਮਣ।
ਇਹ ਵੀ ਉਹਨਾਂ ਦਾ ਪਰਸਨਲ ਵਿਊ ਹੈ, ਇਹ ਵੀ ਉਹਨਾਂ ਦਾ ਪਰਸਨਲ।
ਦੇਖੋ, ਠਾਕੁਰ ਤੇ ਬ੍ਰਾਹਮਣ ਦੀ ਰਾਜਨੀਤੀ ਯੂਪੀ ਦੇ ਵਿੱਚ ਹੋ ਰਹੀ ਹੈ, ਤੁਸੀਂ ਮੰਨਦੇ ਹੋ? ਨਹੀਂ।
नहीं हो रही, बिल्कुल नहीं हो रही।
ਹੂੰ
उसको बनाया जा रहा है, है नहीं, बनाया जा रहा है।
ਪਰ ਸੁਰ, ਵਿਰੋਧੀ ਸੁਰ ਯੂਪੀ ਚ ਉੱਠਣੇ ਸ਼ੁਰੂ ਹੋ ਗਏ।
ਨਹੀਂ ਨਹੀਂ, ਐਸਾ ਕੁਝ ਨਹੀਂ ਹੈ, ਇਦਾਂ ਦਾ ਕੋਈ ਸੁਰ ਨਹੀਂ ਹੈ।
ਹੂੰ
ਇਹ ਸਿਰਫ ਸਮਾਜਵਾਦੀ ਪਾਰਟੀ ਦੀ ਚਾਲ ਹੈ ਜਿਹੜੇ ਕਰਨ ਚ ਉਹ ਕਾਮਯਾਬ ਹੋ ਗਏ, ਪਰ ਕੋਈ ਫਰਕ ਨਹੀਂ ਪੈਂਦਾ ਕਿਉਂਕਿ हजारों के बीच में मेरा राजा खड़ा है, ਕੋਈ ਦਿੱਕਤ ਨਹੀਂ ਹੈ।
ਹੂੰ ਅੱਛਾ, ਯੂਜੀਸੀ ਦੇ ਮੁੱਦੇ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਬਹੁਤ ਵਿਰੋਧ ਸੈਂਟਰ ਗਵਰਨਮੈਂਟ ਦਾ ਹੋ ਰਿਹਾ ਹੈ। ਘਨਈਆ ਮਿੱਤਲ ਦਾ ਇਸ ਨੂੰ ਲੈ ਕੇ ਕੀ ਪ੍ਰੋਸਪੈਕਟ ਹੈ?
ਦੇਖੀਏ, ਇਹ ਜਿਹੜਾ ਕਾਨੂੰਨ ਆ ਰਿਹਾ ਹੈ ਇਹਦੇ 'ਚ ਚੇਂਜਸ ਕਰਨ ਦੀ ਬਹੁਤ ਲੋੜ ਹੈ।
ਹੂੰ
ਇਹਦੇ 'ਚ ਜਿਹੜੇ ਜਨਰਲ ਵਰਗ ਨੇ, ਉਹਨਾਂ ਨੂੰ ਉਹਨਾਂ ਦੀ ਸੁਣਵਾਈ ਦਾ ਅਧਿਕਾਰ ਛੀਨ ਲਿੱਤਾ ਗਿਆ ਹੈ। ਕੋਈ ਵੀ ਬੱਚਾ ਜੇ ਕਾਲਜ 'ਚ ਐਸਸੀ, ਐਸਟੀ, ਓਬੀਸੀ ਕੋਈ ਵੀ ਜਾ ਕੇ ਸ਼ਿਕਾਇਤ ਕਰਦਾ ਹੈ, ਤਾਂ ਉਹਦੇ 'ਚ ਪੰਦਰਾਂ ਦਿਨਾਂ 'ਚ ਉਹਦੀ ਸੁਣਵਾਈ ਹੋਊਗੀ, ਤੇ ਜੇ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਹਦੀ ਜਨਰਲ ਕੈਟਾਗਰੀ ਕੋਈ ਸੁਣਵਾਈ ਨਹੀਂ, ਉਹ ਸਿੱਧਾ ਜੇਲ੍ਹ ਜਾਊਗਾ।
ਅਪਰ ਕਾਸਟ ਦੀ ਗੱਲ ਕਰ ਰਹੇ ਹੋ?
ਯੈਸ ਯੈਸ ਅਪਰ ਕਾਸਟ, ਜਿਹਦੇ 'ਚ ਬ੍ਰਾਹਮਣ, ਵੈਸ਼, ਕਸ਼ੱਤਰੀय, ਇਹ ਸਾਰੇ ਆ ਗਏ, ਉਹਨਾਂ ਦੀ ਸੁਣਵਾਈ ਨਹੀਂ ਹੈ, ਜਿਹਦੇ 'ਚ ਮੈਂ ਵੀ ਆਉਣਾ। ਜੇ ਮੇਰੇ ਬੱਚੇ ਵੀ ਕੱਲ ਨੂੰ ਜਾਣਗੇ ਤਾਂ ਉਹ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈ। ਤੇ ਇੱਕ ਕਾਲਜ 'ਚ ਦੇਖੋ ਤੁਸੀਂ ਕਿੱਦਾਂ ਦਾ ਮਾਹੌਲ ਬਣ ਜਾਊਗਾ ਕਿ ਕੋਈ ਜਨਰਲ ਕਾਸਟ ਦਾ ਬੰਦਾ ਐਸਸੀ, ਐਸਟੀ, ਓਬੀਸੀ ਨਾਲ ਗੱਲ ਹੀ ਨਹੀਂ ਕਰ ਪਾਊਗਾ, ਉਹਨੂੰ ਡਰ ਹੀ ਲੱਗਿਆ ਰਹੂਗਾ। ਤੇ ਅਸੀਂ ਪਿਆਰ ਦਾ ਮਾਹੌਲ ਚਾਹੁੰਦੇ ਆ, ਅੱਛਾ এনवायरमेंਟ ਚਾਹੁੰਦੇ ਆ, ਡਰ ਦਾ ਮਾਹੌਲ ਚਾਹੁੰਦੇ ਆ। ਉਹ ਪੜਨਗੇ ਜਾਂ ਫਿਰ ਬਸ ਇਸੇ ਹੀ ਗੱਲਾਂ 'ਚ ਉਲਝੇ ਰਹਿਣਗੇ? ਇੱਕੀਵੀਂ ਸਦੀ 'ਚ ਜਿੱਥੇ ਅਸੀਂ ਇੱਕ ਸ਼ਬਦ ਕਹਿੰਦੇ ਆ, ਜਾਤੀ ਹੈ ਕਿ ਜਾਤੀ ਨਹੀਂ, ਅਸੀਂ ਉਹਨੂੰ ਖਤਮ ਕਰਨ ਦੀ ਤਿਆਰੀ 'ਚ ਹੈ ਕਿ ਜਾਤੀਵਾਦ ਨਹੀਂ ਹੋਣਾ ਚਾਹੀਦਾ, ਜਾਤੀਵਾਦ ਨਹੀਂ ਹੋਣਾ ਚਾਹੀਦਾ। ਪਰ ਸਰਕਾਰ ਵੱਲੋਂ ਜੇ ਇਹ ਕੰਮ ਹੋਊਗਾ ਤਾਂ ਫਿਰ ਉਹਨੂੰ ਸੋਚਣਾ ਪੈਣਾ ਨਾ, ਉਹਨੂੰ ਸਰਕਾਰ ਨੂੰ ਪਿੱਛੇ ਕਰਨਾ ਚਾਹੀਦਾ।
ਕਾਗਜ਼ ਲਿਖ ਕੇ ਬੈਠੇ ਹੋ, ਇਹਦੇ ਵਿੱਚ ਕੀ ਹੈ?
ਇਹ ਸਾਡਾ ਇੱਕ ਕਵੀ ਹੈ ਮੋਹਿਤ, ਉਹਨੇ ਬੜਾ ਚੰਗਾ ਬੋਲਿਆ ਹੈ ਕਿ जब चाहो जिधर मोड़ दो वो लगान नहीं है हम, खास रहे खास रहेंगे, आम नहीं है हम, राम भक्त हैं बस इसलिए हम साथ तुम्हारे हैं, निस्वार्थ समर्थक हैं तुम्हारे, गुलाम नहीं है हम।
ਇਹ ਬੀਜੇਪੀ ਨੂੰ ਤਾਨਾ ਮਾਰ ਰਹੇ ਹੋ?
नहीं, बीजेपी को ताना नहीं मार रहे, सरकार को कह रहे हैं कि हमारे।
ਸਰਕਾਰ ਵੀ ਤਾਂ ਬੀਜੇਪੀ ਦੀ ਹੈ। ਤੁਸੀਂ ਬੜੇ ਡਿਪਲੋਮੈਟ ਹੋ ਗਏ ਹੁਣ।
कैसे?
ਹੂੰ
मैं बीजेपी को
ਭਗਵਾਨ ਰਾਮ ਦੀ, ਸ਼ਾਮ ਜੀ ਦੀ ਮਹਿਮਾ ਗਾਉਂਦੇ ਗਾਉਂਦੇ ਘਨਈਆ ਮਿੱਤਲ ਪੂਰੇ ਡਿਪਲੋਮੈਟ ਹੋ ਗਏ, ਪੋਲੀਟੀਕਲ ਹੋ ਗਏ, ਤੰਜ ਕਸਨੇ ਮਤਲਬ ਡਾਇਰੈਕਟਲੀ ਇਨਡਾਇਰੈਕਟਲੀ ਪੂਰੇ ਹੋ ਗਏ ਹੁਣ।
ਨਹੀਂ, ਦੇਖੋ ਤੁਸੀਂ ਜਿਹਨੇ ਕਾਨੂੰਨ ਬਣਾਇਆ ਉਹ ਤਾਂ ਆਈਏਐਸ ਹੈ ਨਾ।
ਹਾਂ।
ਪਿਛਲੇ ਜੇ ਰਾਜਾਂ ਦਾ ਦਰਬਾਰ ਦੇਖੀਏ ਤਾਂ ਰਾਜਾ ਦੇ ਦਰਬਾਰਾਂ 'ਚ ਜਿਹੜੇ ਸਲਾਹਕਾਰ ਹੁੰਦੇ ਸੀ, ਉਹ ਸਰਕਾਰ ਦੇ ਨਹੀਂ ਹੁੰਦੇ ਸੀ, ਉਹ ਸਰਕਾਰ ਨੂੰ ਸਲਾਹ ਦਿੰਦੇ ਸੀ। ਜੇ ਸਹੀ ਹੁੰਦੀ ਤਾਂ ਸਹੀ ਦਿੰਦੇ ਸੀ, ਗਲਤ ਹੁੰਦੀ ਸੀ। ਭਾਵੇਂ ਤੁਸੀਂ ਔਰੰਗਜ਼ੇਬ ਦੀ ਦੇਖ ਲਓ, ਭਾਵੇਂ ਕਿਸੇ ਦੀ ਵੀ ਦੇਖ ਲਓ, ਉਹਦੇ ਚਾਹੇ ਪ੍ਰਿਥਵੀਰਾਜ ਸਿੰਘ ਚੌਹਾਨ ਵੀ ਸੀਗੇ, ਉਹਨਾਂ ਦੇ ਵੀ ਆਪਣੇ ਸਲਾਹਕਾਰ ਸੀਗੇ। ਸਲਾਹਕਾਰ ਸਰਕਾਰ ਦੇ ਨਹੀਂ ਹੁੰਦੇ, ਸਲਾਹਕਾਰ ਜਨਤਾ ਦੇ ਹੁੰਦੇ ਨੇ, ਜਿਹੜੇ ਸਹੀ ਸਲਾਹ ਲੈ ਕੇ ਸਰਕਾਰ ਨੂੰ ਕਹਿੰਦੇ ਨੇ ਤੇ ਉਹਦੇ ਬਾਅਦ ਕਾਨੂੰਨ ਬਣਦਾ ਹੈ। ਇਹਦੇ 'ਚ ਕਿਸੇ ਨਾ ਕਿਸੇ ਨੇ ਗਲਤ ਸਲਾਹ ਦਿੱਤੀ ਹੈ ਨਾ ਕਿ ਵੀ ਇਹ ਕਰ ਦੇਣਾ ਚਾਹੀਦਾ। ਦੋ ਹਜ਼ਾਰ ਬਾਰਾਂ ਦਾ ਜਦੋਂ ਨਿਯਮ ਬਣਿਆ ਹੋਇਆ ਸੀ ਕਿ ਬਈ ਉਹ ਚੱਲ ਰਿਹਾ ਸੀ, ਸਹੀ ਚੱਲ ਰਿਹਾ ਸੀ, ਉਹਨੂੰ ਛੇੜਨ ਦੀ ਕੀ ਲੋੜ ਸੀ ਦੋ ਹਜ਼ਾਰ ਛੱਬੀ 'ਚ ਕਿ ਸੁਣਵਾਈ ਨਹੀਂ ਹੋਊਗੀ?
ਇਹ ਤਾਨਾ ਸਰਕਾਰ ਨੂੰ ਮਾਰਿਆ?
ਇਹ ਉਹਨਾਂ ਵਾਸਤੇ ਹੈ ਕਿ ਵੀ ਅਸੀਂ ਗੁਲਾਮੀ ਨਹੀਂ ਸਹਿ ਸਕਦੇ ਨਾ, ਇਹਦੇ 'ਚ ਚੇਂਜਸ ਲਿਆਓ ਤੁਸੀਂ।
ਮੈਨੂੰ ਪੜ੍ਹ ਕੇ ਸੁਣਾਉਂਗੇ ਇੱਕ ਵਾਰ ਫਿਰ?
ਫਿਰ ਸੁਣਾ ਦਵਾਂ।
ਮੈਂ ਰੋਕੂੰਗਾ ਇੱਕ ਇੱਕ ਲਾਈਨ ਤੇ ਤੁਹਾਨੂੰ।
जब चाहो जिधर मोड़ दो वो लगान नहीं है हम, खास रहे खास रहेंगे, आम नहीं है हम।
ਰੁਕਿਓ ਇੱਕ ਸੈਕਿੰਡ।
ਜੀ।
ਤੁਸੀਂ ਕਿਹਾ ਵੀ ਸਾਡੀ ਲਗਾਮ ਫੜ ਕੇ ਜਿੱਧਰ ਮਰਜ਼ੀ ਮੋੜਦੇ ਰਹੋ, ਉਹ ਬੰਦੇ ਨਹੀਂ ਹੈਗੇ ਅਸੀਂ।
हाँ
ਹਾਂ, ਅੱਗੇ ਪੜੋਗੇ?
खास रहे खास रहेंगे, आम नहीं है हम।
ਹਾਂ।
हम सनातनी हैं, खास हैं, आम नहीं है हम।
ਹਾਂ ਹੂੰ ਸਵਾ ਸੌ ਕਰੋੜ ਹਾਂ ਅਸੀਂ।
हाँ, सवा सौ करोड़ है। राम भक्त हैं बस इसलिए हम साथ तुम्हारे हैं। हमारे लिए जो भी राम जी की बात करेगा, हम उसके साथ खड़े हैं, चाहे वो कांग्रेस हो, चाहे वो आम आदमी हो, चाहे बसपा हो, सपा हो, बीजेपी हो, कोई हो, हम उसके साथ खड़े हैं जो राम जी की, सनातन की बात करेगा।
हाँ।
निस्वार्थ समर्थक है तुम्हारे। मैंने भी लाखों लोगों को कहा है कि बीजेपी को वोट देना, हमारे लिए काम करेगी, राम मंदिर बनाएगी, तो उसका पैसा नहीं लिया। निस्वार्थ समर्थक है तुम्हारे, गुलाम नहीं है हम।
ਇਹ ਸਰਕਾਰ ਨੂੰ ਕਹਿ ਰਹੇ ਹੋ?
बिल्कुल कह रहे हैं कि इसमें चेंजेस करने चाहिए।
ਇੰਨੇ ਇੰਨੇ ਹਰਟ ਹੋ ਗਏ ਵੀ ਘਨਈਆ ਮਿੱਤਲ ਨੂੰ ਐਡਾ ਵੱਡਾ ਤਾਨਾ ਮਾਰਨਾ ਹੋਵੇ।
हर्ट नहीं है, हर्ट नहीं है।
ਹਾਂ।
मेरे जनरल कैटेगरी के जितने भी नेता हैं, किसी ने भी आगे आके बात नहीं करी।
ਹੂੰ
किसी ने भी आके, किसी भी पार्टी का हो, समाज की बात तो समाज का नेता ही करेगा।
ਹੂੰ
ਜਿਹੜੇ ਪਾਰਟੀਆਂ 'ਚ ਖੜੇ ਨੇ, ਜਿਹੜੇ ਅਸੀਂ ਰਾਜ ਸਭਾ ਭੇਜੇ, ਲੋਕ ਸਭਾ ਭੇਜੇ, ਵਿਧਾਨ ਸਭਾ ਭੇਜੇ, ਹਰ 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 ਜਾਤੀ ਚੋਂ ਜਾਂਦੇ ਨੇ ਨਾ।
ਦੋ ਸੌ ਚਾਲੀ ਤੁਹਾਡੇ ਐਮਪੀ ਨੇ, ਰਾਜ ਸਭਾ 'ਚ ਤੁਹਾਡਾ।
ਸਰਕਾਰਾਂ ਵੀ ਜਾਤੀ ਦੇਖ ਕੇ, ਜਾਤੀ ਸਮੀਕਰਨ ਦੇ ਨਾਲ ਹੀ ਟਿਕਟ ਦਿੰਦੀ ਨੇ। ਸਾਡੇ ਵਾਲੇ ਵੀ ਗਏ ਨੇ, ਉਹਨਾਂ ਚੋਂ ਕਿਸੇ ਦੀ ਆਵਾਜ਼ ਨਹੀਂ ਆਈ। ਫਿਰ ਕੌਣ ਬੋਲੂਗਾ? ਸਾਡੇ ਵਰਗੇ ਛੋਟੇ ਮੋਟੇ ਕਲਾਕਾਰ ਹੀ ਬੋਲਣਗੇ।
ਅੱਛਾ, ਮੇਰਾ ਲਾਸਟ ਸਵਾਲ ਹੈ ਮਿੱਤਲ ਸਾਹਿਬ, ਅਹ, ਤੁਸੀਂ ਅਪਰ ਕਾਸਟ ਦੀ ਗੱਲ ਕਰ ਰਹੇ ਹੋ ਕਿ ਸਾਡੇ ਨਾਲ ਧੱਕਾ ਹੋ ਰਿਹਾ। ਉਧਰ ਚਰਨਜੀਤ ਚੰਨੀ ਦੀ ਵੀ ਆਡੀਓ ਜਿਹੜੀ ਹੈ ਵਾਇਰਲ ਹੋਈ, ਸੁਣੀ ਹੈ?
ਨਹੀਂ, ਮੈਂ ਨਹੀਂ।
ਉਹ ਕਹਿੰਦੇ ਕਾਂਗਰਸ ਦੇ ਵਿੱਚ ਸੀਐਲਪੀ ਲੀਡਰ ਅਪਰ ਕਾਸਟ ਹੈ, ਅਹ, ਬ- ਪ੍ਰਧਾਨ upper caste, general secretary upper caste. ਕਹਿੰਦੇ ਵੀ ਸਾਡੀ ਐਸਸੀ ਹੈ, ਉਹਨਾਂ ਦੀ ਵਾਰੀ ਕਦ ਆਊਗੀ? ਹੁਣ ਧੱਕਾ ਤੁਸੀਂ ਕਹਿ ਰਹੇ ਹੋ ਅਪਰ ਕਾਸਟ ਨਾਲ ਹੋ ਰਿਹਾ, ਉਹ ਕਹਿੰਦੇ ਸਾਡੇ ਨਾਲ ਹੋ ਰਿਹਾ।
वो सही कह रहे बेचारे, अपना दुख कर रहे तो सही करना चाहिए कांग्रेस को, उनकी बात सुननी चाहिए।
ਤੁਹਾਨੂੰ ਲੱਗਦਾ ਹੈ?
मैं क्या कह सकता हूँ, उनकी पार्टी का मुझे नहीं पता।
ਹੂੰ ਅੱਛਾ, ਬ- ਜਾਂਦੇ ਜਾਂਦੇ ਦੱਸੋ, ਇਸ ਵੇਲੇ ਬੀਜੇਪੀ ਦੇ ਵਿੱਚ ਸਨਾਤਨ ਸੰਕਟ ਹੈ ਕਿ ਨਹੀਂ?
नहीं, इस बिल को वापस लेना चाहिए। सनातन संकट नहीं है। कई बार चीजें हो जाती हैं, उसको सही करते हैं आदमी। मैं हर हर व्यक्ति गलतियां करता है जीवन में। मैंने भी एक बार गलती करी थी, मैंने भी उसको सही किया कि हर किसी को जमीर बोलता है, आदमी को उसकी आत्मा बोलती है, तो गलतियां हो जाती है, उसको सुधार भी हम ही करते हैं।
ਗਲਤੀ ਯਾਦ ਆ ਜਾਂਦੀ ਹੈ ਆਪਣੇ ਵਾਲੀ।
जीवन इसी का नाम है। ਸਾਰਿਆਂ ਦੇ ਦਰਦ ਨੂੰ ਸਮਝਦੀ ਹੈ ਸਰਕਾਰ। ਪ੍ਰਧਾਨ ਮੰਤਰੀ ਜੀ ਸਾਡੇ ਪਿਤਾ ਤੁੱਲੇ ਨੇ ਦੇਸ਼ ਦੇ ਸੌ ਕਰੋੜ ਸਨਾਤਨੀਆਂ ਵਾਸਤੇ। ਉਹ ਕਰਨਗੇ, ਸਮਝਣਗੇ ਗੱਲਾਂ ਨੂੰ। ਕੋਈ ਵਿਰੋਧ ਨਹੀਂ ਹੈ, ਸਾਡਾ ਪਰਾਮਰਸ਼ ਹੈ।
ਤਾਨਾ, ਐਡਾ ਵੱਡਾ ਤਾਨਾ ਮਾਰਤਾ ਬਾਅਦ ਚੋਂ ਤੁਸੀਂ ਅਹ, हाँ।
ये तो कवि का काम है। कवि का काम है, कलाकारों का काम है समय समय पर अ, सरकार को समझाते रहना अपने
ਤੁਸੀਂ ਕਵੀ ਦਾ ਜ਼ਿਕਰ ਕਰ ਲਿਆ। ਕਵੀ ਵੀ ਦੋ ਤਰ੍ਹਾਂ ਦੇ ਨੇ, ਇੱਕ ਵਿਪਕਸ਼ ਦੇ ਨੇ, ਇੱਕ ਸਰਕਾਰ ਦੇ ਨੇ।
हाँ, नहीं, ऐसा नहीं है। कवि कवि होता है। कवि, हम कलाकार हैं, हम राम जी के लिए गाते हैं तो हम रावण के लिए तो नहीं गाते। हम कलाकार लोग हैं, हम हर उस आईने के लिए, हर आईना दिखाने के लिए भी गाते हैं, कई बार कई बार चीजों को सही करने के लिए भी गाते हैं। और मैं तो वैसे ही भजन गाता हूँ, विरोध करता ही नहीं हूं, लेकिन इस कानून का जिससे हमारे समाज को, हमारे लोगों को तकलीफ हो, उस पर बात करनी चाहिए। कोई गलत नहीं है।
ਠੀਕ ਹੈ, ਬਹੁਤ ਬਹੁਤ ਮਿਹਰਬਾਨੀ। ਤਾਂ ਭਜਨ ਸਮਰਾਟ ਘਨਈਆ ਮਿੱਤਲ ਖਾਸ ਤੌਰ ਤੇ ਗੱਲਬਾਤ ਕਰ ਰਹੇ ਸੀ। ਅ, Prayagraj ਦੇ ਵਿੱਚ ਲਗਾਤਾਰ ਇੱਕ ਹਫ਼ਤੇ ਤੋਂ ਛਿੜੇ ਵਿਵਾਦ ਨੂੰ ਲੈ ਕੇ ਗੱਲ ਕੀਤੀ ਗਈ ਹੈ, ਕਿਉਂਕਿ YogiAdityanath ਦੀ ਕਾਰਜਸ਼ੈਲੀ ਤੇ ਬਹੁਤ ਵੱਡੇ ਸਵਾਲ ਖੜੇ ਕਰ ਦਿੱਤੇ ਸ਼ੰਕਰਾਚਾਰਿਆ ਅਵਿਮੁਕਤੇਸ਼ਵਰਾਨੰਦ ਜੀ ਵੱਲੋਂ। ਉਹਨਾਂ ਦਾ ਕਹਿਣਾ ਹੈ ਕਿ ਯੋਗੀ ਸੰਤ ਨਹੀਂ ਹੈਗੇ, ਉਹ ਔਰੰਗਜ਼ੇਬ ਤੇ ਬਾਬਰ ਨੇ, ਉਹ ਸੱਤਾ ਤੇ ਬੈਠਣ ਦੇ ਕਾਬਿਲ ਨਹੀਂ। ਬਹੁਤ ਸਾਰੇ ਸਵਾਲ ਇਸ ਤਰ੍ਹਾਂ ਦੇ ਕੀਤੇ ਗਏ। ਸਵਾਲ ਤਾਂ ਇਹ ਖੜਾ ਹੋ ਗਿਆ ਕਿ ਯੋਗੀ ਸਨਾਤਨ ਵਿਰੋਧੀ ਨੇ, ਕੀ ਬੀਜੇਪੀ ਸਨਾਤਨ ਵਿਰੋਧੀ ਹੈ? ਜਿਸ ਤਰ੍ਹਾਂ ਦੇ ਇੱਕ ਸੰਤ ਦੇ ਸ਼ਬਦ ਨੇ, ਕੀ ਯੋਗੀ ਦੇ ਰਾਜ ਦੇ ਵਿੱਚ ਸਾਧੂਆਂ ਤੇ ਡੰਡੇ ਵਰੇ? ਘਨਈਆ ਮਿੱਤਲ ਵੱਲੋਂ ਖੁੱਲ੍ਹ ਕੇ ਇਸ ਤੇ ਚਰਚਾ ਕੀਤੀ ਗਈ ਹੈ ਔਰ ਕੇਂਦਰ ਸਰਕਾਰ ਵੱਲੋਂ ਲੈ ਕੇ ਆ ਰਹੇ ਯੂਜੀਸੀ ਬਿੱਲ ਦਾ ਡਟ ਕੇ ਵਿਰੋਧ ਕੀਤਾ ਗਿਆ। ਸਰਕਾਰ ਨੂੰ ਆਪਣੇ ਅੰਦਾਜ਼ ਦੇ ਵਿੱਚ ਤਾਨਾ ਮਾਰਿਆ ਗਿਆ ਕਿ ਇਹ ਕਿਉਂ ਹੈ, ਇਸ ਤੇ ਗੌਰ ਕਰਨੀ ਚਾਹੀਦੀ ਹੈ।